ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ USA ਵੇਖਣਾ ਸੁਣਨਾ ਤੁਸੀਂ ਸਾਰੇ ਸ਼ੁਰੂ ਕਰ ਚੁੱਕੇ ਹੋ। ਪ੍ਰੋਗਰਾਮ ਲੈ ਕੇ ਹਾਜ਼ਰ ਹਾਂ Beyond the Headlines with Mandeep Punia. ਇਸ ਪ੍ਰੋਗਰਾਮ ਦੇ ਵਿੱਚ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਹੋਣਾਂ ਦਾ ਸਾਥ ਹੁੰਦਾ ਹੈ ਤੇ ਦੇਸ਼ ਭਰ ਨਾਲ ਜੁੜੀਆਂ ਹੋਈਆਂ ਬਹੁਤ ਸਾਰੀਆਂ ਖਬਰਾਂ ਹੁੰਦੀਆਂ ਨੇ ਜਿਨ੍ਹਾਂ ਤੇ ਚਾਨਣਾ ਪਾਈਦਾ ਹੈ। ਸੋ ਨਾਲ ਜੋੜਦੇ ਹਾਂ ਪੂਨੀਆ ਜੀ ਨੂੰ ਤੇ ਫਿਰ ਰੁਖ ਖਬਰਾਂ ਦਾ ਕਰਾਂਗੇ। ਬਹੁਤ ਬਹੁਤ ਸਵਾਗਤ ਹੈ ਜੀ।
ਜੀ, ਸ਼ੁਕਰੀਆ ਗੁਰਪ੍ਰੀਤ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਸੋ ਸਭ ਤੋਂ ਪਹਿਲਾਂ ਪਾਇਓ ਚਾਨਣਾ ਅੰਤਰਰਾਸ਼ਟਰੀ ਖਬਰ ਤੇ। ਯੂਕਰੇਨ ਰਸ਼ੀਆ ਵਾਰ ਦੇ ਚੱਲਦਿਆਂ ਅਮਰੀਕਾ ਨੇ ਯੂਕਰੇਨ ਦੀ ਰੱਜ ਕੇ ਮਦਦ ਕੀਤੀ ਹੈ। 350 ਬਿਲੀਅਨ ਡਾਲਰ ਖਰਚੇ ਨੇ ਯੂਕਰੇਨ ਦੇ ਉੱਪਰ, ਤੇ ਉਸ ਤੋਂ ਬਾਅਦ ਜਦੋਂ ਅਮਰੀਕਾ ਜਾਂਦੇ ਨੇ ਜ਼ੈਲੈਂਸਕੀ ਹੋਣੀ, ਉੱਥੇ ਮਿਨਰਲ ਡੀਲ ਨੂੰ ਲੈ ਕੇ ਗੱਲ ਤੁਰਦੀ ਹੈ ਤਾਂ ਓਵਲ ਹਾਊਸ ਦੇ ਵਿੱਚ ਬਹਿਸ ਹੋ ਜਾਂਦੀ ਹੈ। ਜੇਡੀ ਵੈਂਸ ਹੋਣੀ ਉੱਥੇ ਮੌਜੂਦ ਹੁੰਦੇ ਨੇ, ਟਰੰਪ ਮੌਜੂਦ ਹੁੰਦੇ ਨੇ, ਤੇ ਉਸ ਬਹਿਸ ਤੋਂ ਬਾਅਦ ਐਂ ਜਾਪਦਾ ਸੀ ਕਿ ਹੁਣ ਸਾਰਾ ਕੁਝ ਗੜਬੜਾ ਜਾਊਗਾ, ਪਰ ਆਖਿਰਕਾਰ ਉਹ 2 ਮਹੀਨੇ ਪਹਿਲਾਂ ਹੋਈ ਬਹਿਸ ਤੋਂ ਬਾਅਦ ਹੁਣ ਮਿਨਰਲ ਡੀਲ ਜਿਹੜੀ ਇਹਨਾਂ ਦੋਵਾਂ ਦੇਸ਼ਾਂ ਦੇ ਵਿਚਾਲੇ ਆ, ਉਹ ਨੇਪਰੇ ਚੜ੍ਹ ਗਈ ਹੈ ਜੀ। ਇਸ ਦਾ ਕੀ ਹੈ ਮਹੱਤਵ, ਟੈਕਨੀਕੀ ਪਹਿਲੂ ਵੀ ਜਰਾ ਦੱਸ ਦਿਓ।
ਹਾਂਜੀ, ਬੇਸਿਕਲੀ ਤੁਸੀਂ ਸਹੀ ਦੱਸਿਆ ਕਿ ਜਿਹੜਾ ਅਮਰੀਕਾ ਦੇ ਰਾਸ਼ਟਰਪਤੀ ਡੋਨਾਲਡ ਟਰੰਪ ਅਤੇ ਯੂਕਰੇਨ ਦੇ ਜਿਹੜੇ ਰਾਸ਼ਟਰਪਤੀ ਵਲਾਦੀਮੀਰ ਜ਼ੈਲੈਂਸਕੀ ਹੈਗੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਇੱਕ ਡੀਲ ਫਾਈਨਲ ਹੋ ਚੁੱਕੀ ਹੈਗੀ ਆ। ਕਿਹਾ ਜਾ ਰਿਹਾ ਹੈਗਾ ਕਿ ਅਮਰੀਕਾ ਇਸ ਡੀਲ ਦੇ ਤਹਿਤ ਤਕਰੀਬਨ 350 ਬਿਲੀਅਨ ਡਾਲਰ ਦੀ ਮਦਦ ਯੂਕਰੇਨ ਨੂੰ ਕਰੂਗਾ। ਉਹਦੇ ਬਦਲੇ ਯੂਕਰੇਨ ਨੇ ਤਕਰੀਬਨ 20 ਦੇ ਨੇੜੇ ਤੇੜੇ ਜਿਹੜੇ ਮਿਨਰਲ ਨੇ, ਉਹ ਜ਼ਿਆਦਾਤਰ ਇੱਦਾਂ ਦੇ ਮਿਨਰਲ ਨੇ ਕਿ ਉਹ ਬਹੁਤ ਇੰਪੋਰਟੈਂਟ ਮਿਨਰਲ ਨੇ। ਹੈ ਤਾਂ ਮਤਲਬ ਕੰਪਲੀਟ ਲਿਸਟ ਤਾਂ ਤਕਰੀਬਨ 105 106 ਮਿਨਰਲਸ ਦੱਸੀ ਜਾ ਰਹੀ ਹੈ, ਪਰ 20 ਤਾਂ ਇੱਦਾਂ ਦੇ ਨੇ ਜਿਹੜੇ ਕਿ ਬਹੁਤ ਜ਼ਿਆਦਾ ਇੰਪੋਰਟੈਂਟ ਮਿਨਰਲ ਮੰਨੇ ਜਾਂਦੇ ਨੇ, ਜਿਵੇਂ ਟਾਈਟੇਨੀਅਮ ਹੋ ਗਿਆ, ਲੀਥੀਅਮ ਹੋ ਗਿਆ, ਯੂਰੇਨੀਅਮ ਹੋ ਗਿਆ, ਰੇਅਰ ਅਰਥ ਮਿਨਰਲਸ ਵੀ ਹੈਗੇ ਆ, ਜਿਹਦੇ 'ਚ ਸੇਰੀਅਮ, ਅਰਬੀਅਮ, ਯੂਰੋਪੀਅਮ, ਲੈਂਥੇਨਮ, ਟੇਰਬੀਅਮ, ਇਸ ਕਿਸਮ ਦੇ ਜਿਹੜੇ ਰੇਅਰ ਅਰਥ ਮਿਨਰਲ ਹੈਗੇ ਆ, ਉਹ ਵੀ ਮੌਜੂਦ ਹਨ ਇਸ ਡੀਲ ਦੇ ਵਿੱਚ। ਤੇ ਮੰਨਿਆ ਜਾ ਰਿਹਾ ਹੈਗਾ ਕਿ ਜਿਹੜੀ ਇਹ ਡੀਲ ਹੋਈ ਹੈ, ਇਹਦੇ ਤਹਿਤ ਜਿਹੜੇ ਟਰੰਪ ਹੈਗੇ ਆ, ਉਹ ਤਕਰੀਬਨ ਯੂਕਰੇਨ ਦੇ 50% ਜਿਹੜੇ ਆਪਾਂ ਕਹਿ ਲਈਏ ਕਿ ਰੇਅਰ ਮਿਨਰਲਸ ਹੈਗੇ ਆ, ਉਹਨਾਂ ਤੇ ਕਬਜ਼ਾ ਕਰ ਚੁੱਕੇ ਨੇ। ਤੇ ਇੱਕ ਹਿਸਾਬ ਨਾਲ ਅਮਰੀਕਾ ਨੂੰ ਬਹੁਤ ਫਾਇਦਾ ਹੋਊਗਾ ਜੀ। 50% ਜਿਹੜੇ ਨੈਚੁਰਲ ਰਿਸੋਰਸਿਸ ਨੇ, ਖਾਸ ਕਰ ਰੇਅਰ ਅਰਥ ਮਿਨਰਲਸ, ਉਹ ਹੁਣ ਯੂਕਰੇਨ ਦੇ ਅਮਰੀਕਾ ਦੇ ਕੋਲ ਹੋਣਗੇ। ਲਗਾਤਾਰ ਇਸ ਜੰਗ ਦੇ ਵਿੱਚ ਯੂਕਰੇਨ ਨੂੰ ਖਾਸਾ ਨੁਕਸਾਨ ਹੋ ਰਿਹਾ ਹੈਗਾ ਜੀ। ਆਪਾਂ ਨੂੰ ਪਤਾ ਕਿ ਫਰਵਰੀ ਮਹੀਨੇ ਵਿੱਚ, ਜਿਵੇਂ ਤੁਸੀਂ ਦੱਸਿਆ ਕਿ ਜੇਡੀ ਵੈਂਸ ਵੀ ਸੀਗੇ ਉੱਥੇ, ਟਰੰਪ ਵੀ ਸੀ, ਵਾਈਟ ਹਾਊਸ ਗਏ ਸੀਗੇ ਜਿਹੜੇ ਜ਼ੈਲੈਂਸਕੀ, ਉਹ ਉੱਥੇ ਉਹਨਾਂ ਦੀ ਗੱਲ ਨਹੀਂ ਬਣੀ ਸੀਗੀ। ਉਹ ਖਾਸੀ ਹੀਟਡ ਜਿਹੜੀ ਉਹ ਵੀ ਦੇਖਣ ਨੂੰ ਆਪਾਂ ਨੂੰ ਮਿਲੀ ਸੀ ਇੱਕ ਵੀਡੀਓ। ਉਹਦੇ ਤੋਂ ਬਾਅਦ ਇਹ ਮੰਨਿਆ ਜਾ ਰਿਹਾ ਸੀਗਾ ਕਿ ਜਦੋਂ ਪੋਪ ਦਾ ਅੰਤਿਮ ਸੰਸਕਾਰ ਸੀਗਾ, ਉੱਥੇ ਦੋਵੇਂ ਜਾਣੇ ਬੈਠੇ ਸੀਗੇ। ਹਾਲਾਂਕਿ ਜਿਹੜੀ ਇਹਨਾਂ ਦੀ ਗੱਲ ਸੀਗੀ ਉਹ ਤਾਂ ਖਾਸੀ ਪਹਿਲਾਂ ਤੋਂ ਚੱਲ ਰਹੀ ਸੀਗੀ, ਪਰ ਇਹ ਮੰਨਿਆ ਜਾਂਦਾ ਗਾ ਕਿ ਜਦੋਂ ਪੋਪ ਹੋਣਾਂ ਦਾ ਵੈਟੀਕਨ ਸਿਟੀ ਦੇ ਵਿੱਚ ਅੰਤਿਮ ਸੰਸਕਾਰ ਸੀ, ਉਦੋਂ ਜ਼ੈਲੈਂਸਕੀ ਅਤੇ ਟਰੰਪ ਨੇ ਇਕੱਠਾ ਟਾਈਮ ਲਾਇਆ ਸੀਗਾ, ਉਦੋਂ ਇਹ ਚੀਜ਼ਾਂ ਸਾਹਮਣੇ ਆਈਆਂ ਸੀਗੀਆਂ। ਬਾਕੀ ਆਪਾਂ 2-3 ਦਿਨ ਪਹਿਲਾਂ, ਤਕਰੀਬਨ 5-6 ਦਿਨ ਪਹਿਲਾਂ ਇੱਕ ਖਬਰ ਕਵਰ ਕੀਤੀ ਸੀਗੀ ਕਿ ਰਸੀਆ ਨੇ ਯੂਕਰੇਨ ਤੇ ਅਟੈਕ ਕੀਤਾ ਹੈਗਾ ਤੇ ਉਹ ਪਿਛਲੇ ਸਾਲ ਆਪਾਂ ਕਹਿ ਲਈਏ ਕਿ ਜੁਲਾਈ 2024 ਤੋਂ ਬਾਅਦ ਸਭ ਤੋਂ ਵੱਡਾ ਅਟੈਕ ਸੀਗਾ ਤੇ ਉਸ ਤੋਂ ਕੀਵ ਤੇ ਉਹ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਹੀ ਮਤਲਬ ਇਹ ਸਮਝ ਆ ਗਿਆ ਸੀਗਾ ਕਿ ਹੁਣ ਯੂਕਰੇਨ ਕਿਤੇ ਨਾ ਕਿਤੇ ਅਮਰੀਕਾ ਦੇ ਵੱਲ ਝਾਤ ਮਾਰੂਗਾ ਤੇ ਸ਼ਾਇਦ ਉਹਨੂੰ ਕੋਈ ਰਾਹਤ ਮਿਲੂਗੀ।
ਜੀ, ਇਸੇ ਦੇ ਨਾਲ ਇਸ ਖਬਰ ਤੇ ਵੀ ਚਾਨਣਾ ਪਾ ਦਿਓ ਕਿ ਹੁਣ ਵੀ ਯੂਕਰੇਨ ਦੇ ਵਿੱਚ ਇੱਕ ਵੱਡਾ ਡਰੋਨ ਹਮਲਾ ਹੋਇਆ ਹੈ ਜੀ, ਕੋਈ ਜਾਨਾਂ ਵੀ ਗਈਆਂ ਨੇ ਇਸ 'ਚ?
ਹਾਂਜੀ, ਯੂਕਰੇਨ ਦੇ ਖੇਰਸਾਨ ਇਲਾਕੇ ਦੇ ਵਿੱਚ ਇਹ ਡਰੋਨ ਹਮਲਾ ਹੋਇਆਗਾ, ਰਸ਼ੀਆ ਵੱਲੋਂ ਕੀਤਾ ਗਿਆ ਹੈਗਾ ਤੇ ਤਕਰੀਬਨ 7 ਲੋਕਾਂ ਦੀ ਮੌਤ ਹੋਈ ਹੈ। 7 people died in this and 20 ਤੋਂ ਜ਼ਿਆਦਾ ਲੋਕ ਘਾਇਲ ਹੋਏ ਨੇ ਜੀ ਇਹਦੇ 'ਚ। ਤੇ ਇਹ ਜਿਹੜਾ ਇਲਾਕਾ ਗਾ ਆਲਰੇਡੀ ਰਸ਼ੀਆ ਦੇ ਆਪਾਂ ਕਹਿ ਲਈਏ ਕਿ ਕਬਜ਼ੇ 'ਚ ਹੈਗਾ ਤੇ ਕਿਹਾ ਜਾ ਰਿਹਾ ਹੈਗਾ ਕਿ ਜਿਹੜੇ ਉੱਥੇ ਓਲੇਸ਼ਕੀ ਬਾਜ਼ਾਰ ਹੈਗਾ ਉੱਥੇ ਖੇਰਸਾਨ ਦੇ ਵਿੱਚ ਉੱਥੇ ਹਮਲਾ ਹੋਇਆਗਾ ਤੇ ਸਵੇਰੇ 9:30 ਵਜੇ ਦਾ ਮਾਮਲਾ ਦੱਸਿਆ ਜਾ ਰਿਹਾ ਹੈਗਾ। ਉੱਥੋਂ ਦੇ ਜਿਹੜੇ ਸਥਾਨਕ ਨਾਗਰਿਕ ਨੇ ਉਹਨਾਂ ਨੇ ਦੱਸਿਆ ਹੈਗਾ ਕਿ ਸਵੇਰੇ 9:30 ਵਜੇ ਇਹ ਕਿਤੇ ਨਾ ਕਿਤੇ ਹਮਲਾ ਹੋਇਆਗਾ। ਲੋਕ ਇਹਨੂੰ ਇਸ ਹਿਸਾਬ ਨਾਲ ਵੀ ਦੇਖ ਰਹੇ ਨੇ ਕਿ ਜਿਹੜੀ ਯੂਕਰੇਨ ਦੇ ਰਾਸ਼ਟਰਪਤੀ ਜ਼ੈਲੈਂਸਕੀ ਦੀ ਰਾਤ ਨੂੰ ਮਤਲਬ ਜਿਹੜੀ ਡੀਲ ਹੋਈ ਹੈ ਅਮਰੀਕਾ ਨਾਲ, ਉਹਨੂੰ ਦੇਖ ਕੇ ਕਿਤੇ ਨਾ ਕਿਤੇ ਇਹ ਹਮਲਾ ਕੀਤਾ ਗਿਆ ਹੈਗਾ। ਰਸ਼ੀਆ ਫੀਲ ਕਰ ਰਿਹਾ ਹੈਗਾ ਕਿ ਬਿਨਾਂ ਸ਼ਰਤ ਤੋਂ, ਕਿਤੇ ਨਾ ਕਿਤੇ ਬਿਨਾਂ ਸ਼ਰਤਾਂ ਤੋਂ ਜਿਹੜੇ ਜ਼ੈਲੈਂਸਕੀ ਹੈਗੇ ਆ ਉਹ ਅਮਰੀਕਾ ਨਾਲ ਡੀਲ ਕਰ ਰਹੇ ਨੇ ਤੇ ਜਿਹੜਾ ਇੱਕ ਯੁੱਧ ਵਿਰਾਮ ਦਾ ਇੱਕ ਪੂਰਾ ਸਮਝੌਤਾ ਕਰਨ ਦੀ ਇੱਕ ਕੋਸ਼ਿਸ਼ ਸੀਗੀ, ਸੀਜ਼ ਫਾਇਰ ਕਰਾਉਣ ਦੀ ਕੋਸ਼ਿਸ਼ ਸੀ ਟਰੰਪ ਦੀ, ਉਹ ਇੱਥੇ ਹੁਣ ਆਪਾਂ ਨੂੰ ਬੇਕਾਰ ਦਿਖਦੀ ਨਜ਼ਰ ਆ ਰਹੀ ਹੈ। ਤੇ ਸ਼ਾਇਦ ਰਸ਼ੀਆ ਨੂੰ ਲੱਗ ਰਿਹਾ ਹੋਊਗਾ ਕਿ ਅਮਰੀਕਾ ਆਪਣਾ ਤਾਂ ਕੰਮ ਪੂਰਾ ਕਰ ਗਿਆ 350 ਬਿਲੀਅਨ ਡਾਲਰ ਦੇ ਕੇ ਯੂਕਰੇਨ ਨੂੰ ਤੇ ਤਕਰੀਬਨ 50% ਜਿਹੜੇ ਮਿਨਰਲਸ ਹੈਗੇ ਉਹਨਾਂ ਤੇ ਕਬਜ਼ਾ ਤਾਂ ਕਰ ਗਿਆ, ਸਾਨੂੰ ਕੁਛ ਇਹਦੇ 'ਚ ਮਿਲਿਆ ਨਹੀਂ। ਤੇ ਇਹ ਮੈਨੂੰ ਲੱਗ ਰਿਹਾ ਹੈਗਾ ਇਸੇ ਕਰਕੇ ਹਮਲਾ ਹੋਇਆਗਾ ਜੀ।
ਜੀ, ਸੋ ਇਸੇ ਦੇ ਨਾਲ ਪਾ ਦਿਓ ਚਾਨਣਾ ਕਿ ਪਹਿਲਗਾਮ ਅਟੈਕ ਤੋਂ ਬਾਅਦ ਲਗਾਤਾਰ ਦੋਵੇਂ ਦੇਸ਼ ਕੂਟਨੀਤਿਕ ਫੈਸਲੇ ਲੈ ਰਹੇ ਨੇ ਤੇ ਆਪਣੇ ਆਪਣੇ ਪਾਸਿਓਂ ਤਕੜੀਆਂ ਪਾਬੰਦੀਆਂ ਲਾਈਆਂ ਜਾ ਰਹੀਆਂ ਨੇ ਤੇ ਹੁਣ ਭਾਰਤ ਦਾ ਏਅਰ ਸਪੇਸ ਏਰੀਆ ਜਿਹੜਾ ਉਹ ਵੀ ਪਾਕਿਸਤਾਨ ਦੇ ਜਹਾਜ਼ਾਂ ਦੇ ਲਈ ਬੰਦ ਕਰ ਦਿੱਤਾ ਗਿਆ ਹੈ। ਇਹ ਖਬਰ ਪੱਕੀ ਹੈ ਜੀ?
ਹਾਂਜੀ, ਇਹ ਖਬਰ ਪੱਕੀ ਹੈ ਕਿ ਜਿਹੜਾ ਭਾਰਤ ਨੇ ਵੀ ਆਪਣਾ ਏਅਰ ਸਪੇਸ ਪਾਕਿਸਤਾਨ ਦੀ ਜਹਾਜ਼ਾਂ ਵਾਸਤੇ ਬੰਦ ਕਰ ਦਿੱਤਾ ਹੈ। ਪਹਿਲਾਂ ਇਹ ਖਬਰ ਪਾਕਿਸਤਾਨ ਵੱਲੋਂ ਆਈ ਸੀਗੀ। ਪਾਕਿਸਤਾਨ ਨੇ ਪਹਿਲਾਂ ਜਿਹੜਾ ਉਹਨਾਂ ਦਾ ਏਅਰ ਸਪੇਸ ਸੀ, ਉਹ ਇੰਡੀਆ ਦੀ ਫਲਾਈਟਸ ਵਾਸਤੇ ਬੰਦ ਕੀਤਾ ਸੀਗਾ ਤੇ ਕਿਹਾ ਜਾ ਰਿਹਾ ਹੈਗਾ ਕਿ ਇਹ ਪਾਬੰਦੀ ਹੈਗੀ ਆ 1 ਮਈ ਤੋਂ ਲੈ ਕੇ 23 ਮਈ ਤੱਕ ਲਾਗੂ ਰਹੇਗੀ ਜੀ। 23 ਮਈ ਤੱਕ ਇਹ ਪਾਬੰਦੀ ਦਾ ਜਿਹੜਾ ਨੋਟਿਸ ਹੈ, ਏਅਰਪੋਰਟਸ ਅਥਾਰਟੀ ਆਫ ਇੰਡੀਆ ਇਹਦੇ ਵੱਲੋਂ ਇਹ ਜਾਰੀ ਕੀਤਾ ਗਿਆ ਹੈਗਾ। ਇਹਦੇ 'ਚ ਕਿਹਾ ਗਿਆ ਹੈਗਾ ਕਿ ਨੋਟਿਸ ਟੂ ਏਅਰਮੈਨ, ਯਾਨੀ ਕਿ ਉਹਦੇ 'ਚ ਕਿਹਾ ਗਿਆ ਹੈਗਾ ਕਿ ਜਿਹੜੇ ਪਾਕਿਸਤਾਨ ਤੋਂ ਪੰਜੀਕ੍ਰਿਤ ਵਿਮਾਨ ਨੇ ਜਾਂ ਫਿਰ ਪਾਕਿਸਤਾਨੀ ਆਪਰੇਟਰ ਨੇ ਜਾਂ ਫਿਰ ਪਾਕਿਸਤਾਨੀ ਏਅਰਲਾਈਨਸ ਹੈਗੇ ਆ, ਉਹਨਾਂ ਨੂੰ ਆਪਣੇ ਜਿਹੜਾ ਇੰਡੀਆ ਦਾ ਪੂਰਾ ਹਵਾਈ ਖੇਤਰ ਹੈਗਾ, ਇਹਦੇ 'ਚ ਪਾਬੰਦੀਆਂ ਉਹਦੇ ਤੇ ਲਾਈਆਂ ਜਾਣ, ਉਹਨਾਂ ਨੂੰ ਇੱਥੋਂ ਨਾ ਜਾਣ ਦਿੱਤਾ ਜਾਵੇ, ਇਹ ਮਾਮਲਾ ਕਿਹਾ ਜਾ ਰਿਹਾ ਹੈਗਾ। ਬਹੁਤ ਸਾਰੀਆਂ ਚੀਜ਼ਾਂ ਨੇ, ਜਿਵੇਂ ਪਾਕਿਸਤਾਨੀ ਏਅਰਲਾਈਨਸ ਸਿੰਗਾਪੁਰ, ਮਲੇਸ਼ੀਆ ਤੇ ਜਿਹੜੇ ਹੋਰ ਪੂਰਬੀ ਏਸ਼ੀਆਈ ਮੁਲਕ ਨੇ, ਉਹਨਾਂ ਵਾਸਤੇ ਇੰਡੀਆ ਦਾ ਏਅਰ ਸਪੇਸ ਇਸਤੇਮਾਲ ਕਰਦਾ ਹੈਗਾ ਤੇ ਹੁਣ ਉਹਨੂੰ ਦਿੱਕਤਾਂ ਆਉਣਗੀਆਂ ਤੇ ਉਹਨੂੰ ਕੋਈ ਨਾ ਕੋਈ ਹੋਰ ਤਰੀਕਾ ਲੱਭਣਾ ਪਊਗਾ। ਪਾਕਿਸਤਾਨ ਨੇ 23 ਅਪ੍ਰੈਲ ਨੂੰ ਜਿਹੜਾ ਇੰਡੀਆ ਦਾ ਇਹ ਆਪਣਾ ਏਅਰ ਸਪੇਸ ਇੰਡੀਆ ਵਾਸਤੇ ਬੰਦ ਕੀਤਾ ਸੀਗਾ, ਜਦੋਂ ਇੰਡੀਆ ਨੇ ਜਿਹੜਾ ਸਿੰਧੂ ਜਲ ਸੰਧੀ ਸੀ, ਜਿਹੜਾ ਇੰਡਸ ਵਾਟਰ ਟ੍ਰੀਟੀ ਸੀ, ਉਹਨੂੰ ਸਸਪੈਂਡ ਕੀਤਾ ਸੀ, ਉਦੋਂ ਫਿਰ ਪਾਕਿਸਤਾਨ ਨੇ ਕਦਮ ਚੁੱਕਿਆ ਸੀਗਾ। ਹੁਣ ਇੰਡੀਆ ਨੇ ਉਸ ਤੋਂ ਵੱਧ ਕੇ ਇੱਕ ਕਦਮ ਅੱਗੇ ਚੁੱਕਿਆ ਹੈਗਾ।
ਜੀ, ਇਸੇ ਤਰ੍ਹਾਂ ਜਦੋਂ ਪਹਿਲਗਾਮ ਦੇ ਵਿੱਚ ਇਹ ਘਟਨਾ ਵਾਪਰਦੀ ਹੈ ਤਾਂ ਉੱਥੇ ਇੱਕ ਲੈਫਟੀਨੈਂਟ ਨਰਵਾਲ ਵੀ ਮਾਰਿਆ ਜਾਂਦਾ ਹੈ। ਉਸ ਦੀ ਪਤਨੀ ਦਾ ਹੁਣ ਅਹਿਮ ਬਿਆਨ ਸਾਹਮਣੇ ਆਇਆ ਹੈ, ਉਹ ਕੀ ਹੈ ਜੀ ਬਿਆਨ, ਉਸ ਤੇ ਪਾਇਓ ਜ਼ਰਾ ਚਾਨਣਾ, ਬਹੁਤ ਮਹੱਤਵ ਰੱਖਦਾ ਹੈ ਉਹ ਬਿਆਨ।
ਹਾਂਜੀ, ਹਰਿਆਣੇ ਦਾ ਜ਼ਿਲ੍ਹਾ ਕਰਨਾਲ ਹੈ, ਕਰਨਾਲ ਤੋਂ ਸੰਬੰਧਿਤ ਸਨ ਵਿਨੈ ਨਰਵਾਲ, ਲੈਫਟੀਨੈਂਟ ਵਿਨੈ ਨਰਵਾਲ। ਉਹਨਾਂ ਦੀ ਉੱਥੇ ਡੈਥ ਹੋ ਗਈ ਸੀਗੀ। ਉਹਨਾਂ ਦੀ ਪਤਨੀ ਦੇ ਸਾਹਮਣੇ ਉਹਨਾਂ ਨੂੰ ਗੋਲੀ ਮਾਰ ਦਿੱਤੀ ਸੀ ਦਹਿਸ਼ਤਗਰਦਾਂ ਨੇ ਜੀ। ਉਸ ਤੋਂ ਬਾਅਦ ਹੀ ਲਗਾਤਾਰ ਉਹ ਜਿਹੜਾ ਪਰਿਵਾਰ ਹੈ, ਉਹ ਖਬਰਾਂ ਦੇ ਵਿੱਚ ਵੀ ਹੈਗਾ। ਉਹਨਾਂ ਦੀ ਪਤਨੀ, ਵਿਨੈ ਨਰਵਾਲ ਦੀ ਪਤਨੀ ਹੈਗੀ ਹੈ ਜੀ ਹਿਮਾਂਸ਼ੀ, ਉਹਨੇ ਕਿਹਾ ਹੈਗਾ ਕਿ ਜਿਹੜੀ ਪਹਿਲਗਾਮ ਘਟਨਾ ਹੋਈ ਹੈਗੀ ਆ, ਪਹਿਲਗਾਮ ਦੇ ਵਿੱਚ ਜਿਹੜਾ ਦੁਖਦ ਹਾਦਸਾ ਹੋਇਆ ਗਾ, ਉਸ ਤੋਂ ਬਾਅਦ ਲਗਾਤਾਰ ਜਿਹੜੇ ਇੰਡੀਆ ਦੇ ਵਿੱਚ ਮੁਸਲਮਾਨਾਂ ਨੂੰ ਅਤੇ ਕਸ਼ਮੀਰੀਆਂ ਦੇ ਉਲਟ ਲੋਕ ਬੋਲ ਰਹੇ ਨੇ ਤੇ ਉਹਨਾਂ ਨੂੰ ਟਾਰਗੇਟ ਵੀ ਕੀਤਾ ਜਾ ਰਿਹਾ ਹੈਗਾ। ਤੇ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਚਾਹੁੰਦੇ ਹੈਗੇ ਆ ਕਿ ਉਹ ਸਾਰਾ ਕੁਝ ਨਾ ਹੋਵੇ, ਅਸੀਂ ਜਸਟਿਸ ਅਤੇ ਪੀਸ ਚਾਹ ਰਹੇ ਹੈਗੇ ਆ, ਅਸੀਂ ਨਿਆਂ ਚਾਹ ਰਹੇ ਹੈਗੇ ਆ, ਜਿਨ੍ਹਾਂ ਨੇ ਗਲਤ ਕੀਤਾ ਹੈਗਾ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ। ਇਹ ਗੱਲ ਉਹਨਾਂ ਨੇ ਕਹੀ ਹੈਗੀ ਆ। ਉਹਨਾਂ ਨੇ ਪੂਰੇ ਮੁਲਕ ਨੂੰ ਇਹ ਅਪੀਲ ਕੀਤੀ ਹੈਗੀ ਆ ਕਿ ਮੁਸਲਮਾਨਾਂ ਨੂੰ ਅਤੇ ਕਸ਼ਮੀਰੀਆਂ ਨੂੰ ਟਾਰਗੇਟ ਨਾ ਕੀਤਾ ਜਾਵੇ। ਇਹ ਹਿਮਾਂਸ਼ੀ ਨਰਵਾਲ ਵੱਲੋਂ ਕਿਤੇ ਨਾ ਕਿਤੇ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਇਹ ਅਪੀਲ ਕੀਤੀ ਗਈ ਹੈਗੀ ਆ। ਉਹਨਾਂ ਦਾ ਸਾਫ਼ ਕਹਿਣਾ ਹੈਗਾ ਕਿ ਜਿਹੜੇ ਦਹਿਸ਼ਤਗਰਦ ਹੈਗੇ ਆ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਜਿਨ੍ਹਾਂ ਨੇ ਮਾਸੂਮ ਲੋਕਾਂ ਨੂੰ ਮਾਰਿਆ। ਲੇਕਿਨ ਉਹਨਾਂ ਦੇ ਨਾਂ ਤੇ ਕਸ਼ਮੀਰੀਆਂ ਨੂੰ ਅਤੇ ਮੁਸਲਮਾਨਾਂ ਨੂੰ ਅਟੈਕ ਕਰਨਾ, ਉਹਨਾਂ ਨੇ ਉਹਦੇ ਤੇ ਆਪੱਤੀ ਜਤਾਈ ਹੈ। ਉਹਨਾਂ ਨੇ ਕਿਹਾ ਗਿਆ ਕਿ ਇਹ ਠੀਕ ਨਹੀਂ ਹੈਗਾ ਤੇ ਉਹਨਾਂ ਨੇ ਕਿਹਾ ਕਿ ਇਸ ਚੀਜ਼ ਤੇ ਕਿਤੇ ਨਾ ਕਿਤੇ ਧਿਆਨ ਰੱਖਣ ਤੇ ਅੱਗੇ ਤੋਂ ਮੁਸਲਮਾਨਾਂ ਨੂੰ ਅਤੇ ਕਸ਼ਮੀਰੀਆਂ ਨੂੰ ਟਾਰਗੇਟ ਨਾ ਕਰਨ।
ਜੀ, ਸੋ ਇਸੇ ਦੇ ਨਾਲ ਇਸ ਗੱਲ ਤੇ ਵੀ ਚਾਨਣਾ ਪਾ ਦਿਓ ਕਿ ਅਟਾਰੀ ਬਾਰਡਰ ਪਾਕਿਸਤਾਨ ਦੇ ਵੱਲੋਂ ਗੇਟ ਨਹੀਂ ਖੋਲ੍ਹੇ ਗਏ ਜਾਂ ਫਿਰ ਭਾਰਤ ਵਾਲੇ ਬੰਨਿਓ ਗੇਟ ਨਹੀਂ ਖੋਲ੍ਹੇ ਗਏ, ਕਿਉਂਕਿ ਬਹੁਤ ਸਾਰੇ ਲੋਕ ਵਾਪਸ ਜਾਣ ਤੋਂ ਰਾਸਤੇ 'ਚ ਰਹਿ ਗਏ ਨੇ ਇੱਧਰਲੇ ਬੰਨੇ ਹਾਲੇ।
ਹਾਂ, ਦੋਵੇਂ ਚੀਜ਼ਾਂ ਨੇ ਜੀ। ਕੱਲ ਜਦੋਂ ਆਪਾਂ ਬੁਲੇਟਿਨ ਕਰ ਰਹੇ ਸੀ, ਉਦੋਂ ਆਪਾਂ ਦੱਸ ਰਹੇ ਸੀਗੇ ਕਿ ਕਿਵੇਂ ਇੰਡੀਆ ਵੱਲੋਂ ਜਿਹੜੇ 5 ਵਜੇ ਤੋਂ ਬਾਅਦ ਜਿਹੜੇ ਪਾਕਿਸਤਾਨੀ ਨਾਗਰਿਕ ਉੱਥੇ ਪਹੁੰਚੇ ਸੀ ਅਟਾਰੀ ਬਾਰਡਰ ਤੇ, ਉਹਨਾਂ ਨੂੰ ਰੋਕ ਲਿਆ ਗਿਆ, ਉਹਨਾਂ ਨੂੰ ਅੱਗੇ ਨਹੀਂ ਜਾਣ ਦਿੱਤਾ ਗਿਆ। ਤੇ ਹੁਣ ਅੱਜ ਦੀ ਜਿਹੜੀ ਖਬਰ ਹੈਗੀ ਆ, ਪਾਕਿਸਤਾਨ ਦੇ ਵੱਲੋਂ ਇਹ ਅੱਜ ਗੇਟ ਨਹੀਂ ਖੋਲ੍ਹੇ ਗਏ ਤੇ ਜਿਹੜੇ ਪਾਕਿਸਤਾਨੀ ਨਾਗਰਿਕ ਹਨ, ਉਹ ਹੁਣ ਹਜੇ ਵੀ ਇੰਡੀਆ 'ਚ ਫਸੇ ਹੋਏ ਨੇ। ਤੇ ਤੁਸੀਂ ਇੱਕ ਦਿਨ ਉਹ ਮੁਲਕ, ਆਪਾਂ ਕਹਿ ਲਈਏ ਕਿ ਉਹਨਾਂ ਦੂਜੇ ਨਾਗਰਿਕ ਮੁਲਕ ਦੇ ਨਾਗਰਿਕਾਂ ਨੂੰ ਨਹੀਂ ਜਾਣ ਦਿੰਦਾ ਤੇ ਅੱਜ ਉਹ ਦੂਜਾ ਫਿਰ ਅੱਗੇ ਘੇਰ ਕੇ ਦੂਜਾ ਮੁਲਕ ਖੜਿਆ ਹੋ ਜਾਂਦਾ ਹੈਗਾ। ਇਹ ਹੈਗਾ ਜੀ। ਤੇ ਬਾਕੀ ਜਿਹੜੇ ਪਾਕਿਸਤਾਨ ਤੋਂ ਇੰਡੀਆ ਵਾਪਸ ਆ ਰਹੇ ਸੀ, ਉਹਨਾਂ 'ਚ ਵੀ ਬਹੁਤ ਸਾਰੇ ਬੰਦੇ ਹੈਗੇ ਆ, ਹੁਣ ਉੱਧਰ ਫਸੇ ਹੋਏ ਨੇ। ਤੇ ਇਹ ਦੋਵੇਂ ਹੀ ਮਤਲਬ ਮੈਨੂੰ ਲੱਗਦਾ ਗਾ ਕਿ ਜਿਹੜੇ ਲੋਕ ਘੁੰਮਣ ਫਿਰਨ ਵਾਸਤੇ ਗਏ ਸੀ, ਕਿਸੇ ਧਾਰਮਿਕ ਯਾਤਰਾ ਵਾਸਤੇ ਗਏ ਸੀ, ਆਪਣੇ ਪਰਿਵਾਰ ਰਿਸ਼ਤੇਦਾਰਾਂ ਨੂੰ ਮਿਲਣ ਗਏ ਸੀ ਜਾਂ ਪੜ੍ਹਾਈ ਲਿਖਾਈ ਵਾਸਤੇ ਗਏ ਸੀ, ਉਹਨਾਂ ਨੂੰ ਤਾਂ ਵਾਪਸ ਭੇਜ ਦਿੱਤਾ ਜਾਣਾ ਚਾਹੀਦਾ। ਨਾਗਰਿਕਾਂ ਦਾ ਕੀ ਕਸੂਰ ਹੈ? ਦੋਵੇਂ ਮੁਲਕ ਕਿਤੇ ਨਾ ਕਿਤੇ ਮੂਰਖਤਾ ਕਰ ਰਹੇ ਨੇ। ਇੱਕ ਕਹਿ ਰਿਹਾ ਹੈਗਾ ਕਿ ਮੈਂ ਵੱਡਾ ਮੂਰਖ ਹਾਂ ਤੇ ਦੂਜਾ ਕਹਿ ਰਿਹਾ ਹੈਗਾ ਖੜ ਤੂੰ ਥੋੜਾ ਥੋੜਾ ਤੂੰ ਘੱਟ ਮੂਰਖ ਹੈਗਾ, ਮੈਂ ਜ਼ਿਆਦਾ ਮੂਰਖ ਹਾਂ।
ਜੀ, ਉਹ ਸ਼ਰਬਤ ਜਿਹਾਦ ਵਾਲਾ ਮਾਮਲਾ ਜਿਹੜਾ ਸੀ ਰਾਮਦੇਵ ਦਾ, ਜਦੋਂ ਉਹ ਆਪਣਾ ਸ਼ਰਬਤ ਵੇਚਣ ਦੇ ਲਈ ਇੱਕ ਖਾਸ ਸ਼ਰਬਤ ਨੂੰ ਇੱਕ ਖਾਸ ਭਾਈਚਾਰੇ ਨਾਲ ਜੋੜ ਕੇ ਟਾਰਗੇਟ ਕਰਦਾ ਹੈ ਤੇ ਫਿਰ ਮਾਮਲਾ ਕੋਰਟ 'ਚ ਜਾਂਦਾ ਹੈ ਤੇ ਕੋਰਟ ਦੇ ਵੱਲੋਂ ਇੱਕ ਟਿੱਪਣੀ ਆਈ ਹੈ, ਜ਼ਰਾ ਉਸ ਤੇ ਪਾਇਓ ਚਾਨਣਾ।
ਹਾਂਜੀ, ਦਿੱਲੀ ਹਾਈ ਕੋਰਟ ਦੇ ਵਿੱਚ ਇਹ ਮਾਮਲਾ ਚੱਲ ਰਿਹਾ ਹੈਗਾ ਤੇ ਇਹਦੇ ਉਲਟ ਪਟੀਸ਼ਨ ਪਾਈ ਗਈ ਸੀਗੀ, ਜਿਹਦੇ 'ਚ ਰਾਮਦੇਵ ਨੇ ਬੇਸਿਕਲੀ ਇੱਕ ਵੀਡੀਓ ਜਾਰੀ ਕਰਦਿਆਂ ਕਿਹਾ ਸੀਗਾ ਕਿ ਜਿਹੜਾ ਤੁਸੀਂ ਦੂਜਾ ਸਰਬਤ ਪੀਂਦੇ ਹੋ ਦੂਜੇ ਬ੍ਰਾਂਡ ਦਾ, ਉਹਦਾ ਪੈਸਾ ਕਿਤੇ ਨਾ ਕਿਤੇ ਵਕਫ ਬੋਰਡ ਵਿੱਚ ਜਾਂਦਾ ਹੈਗਾ, ਉਹ ਤਾਂ ਮਦਰਸਿਆਂ ਨੂੰ ਜਾਂਦਾ ਹੈਗਾ, ਮੁਸਲਮਾਨਾਂ ਨੂੰ ਜਾਂਦਾ ਹੈਗਾ। ਬੇਸਿਕਲੀ ਉਹਨਾਂ ਨੇ ਜਿਹੜਾ ਰੂਹ ਅਫਜ਼ਾ ਸਰਬਤ ਹੈਗਾ, ਹਮਦਰਦ ਦਾ ਜਿਹੜਾ ਰੂਹ ਅਫਜ਼ਾ ਬ੍ਰਾਂਡ ਹੈਗਾ, ਉਹਨੂੰ ਟਾਰਗੇਟ ਕੀਤਾ ਸੀਗਾ ਤੇ ਆਪਣਾ ਸਰਬਤ ਵੇਚਣ ਵਾਸਤੇ ਜਿਹੜਾ ਪਤੰਜਲੀ ਉਹ ਬ੍ਰਾਂਡ ਚਲਾਉਂਦੇ ਨੇ, ਉਹਨੂੰ ਵੇਚਣ ਵਾਸਤੇ ਉਹਨਾਂ ਨੇ ਕਮੈਂਟ ਕੀਤਾ ਸੀਗਾ। ਇਹਨੂੰ ਲੈ ਕੇ ਜਿਹੜੀ ਪਟੀਸ਼ਨ ਪਾਈ ਗਈ ਸੀ, ਉਹਦੇ ਤੇ ਦਿੱਲੀ ਹਾਈ ਕੋਰਟ ਸੁਣਵਾਈ ਕਰ ਰਿਹਾ ਹੈ। ਜਸਟਿਸ ਜਿਹੜੇ ਅਮਿਤ ਬੰਸਲ ਹੈਗੇ ਆ, ਉਹਨਾਂ ਨੇ ਪਿਛਲੀ ਤਰੀਕ ਨੂੰ ਕਿਹਾ ਸੀਗਾ ਕਿ ਇਹ ਸਾਰੀਆਂ ਵੀਡੀਓਜ਼ ਹਟਾਈਆਂ ਜਾਣ। ਜਿਹੜੇ ਉਹਨਾਂ ਨੇ ਐਫੀਡੇਵਿਟ ਵੀ ਮੰਗਿਆ ਸੀਗਾ ਤੇ ਉਹਨਾਂ ਨੇ ਇਹ ਵੀ ਕਿਹਾ ਸੀਗਾ ਕਿ ਜਿਹੜੇ ਇਹ ਪਹਿਲੀ ਫਸਟ ਸਾਈਟ ਤੋਂ ਇਹ ਵੀਡੀਓਜ਼ ਆਪਾਂ ਨੂੰ ਇਹ ਦੇਖਣ ਨੂੰ ਮਿਲਦਾਗਾ ਕਿ ਇਹ ਗਲਤ ਨੇ, ਇਹ ਅਵਮਾਨਨਾ 'ਚ ਆਉਂਦੇ ਨੇ। ਪਰ ਹੁਣ ਕਿਤੇ ਨਾ ਕਿਤੇ ਦੁਬਾਰੇ ਤੋਂ ਸਖਤ ਟਿੱਪਣੀ ਦਿੱਲੀ ਹਾਈ ਕੋਰਟ ਵੱਲੋਂ ਕੀਤੀ ਗਈ ਹੈਗੀ ਆ, ਜਿਸ 'ਚ ਕਿਉਂਕਿ ਬਾਬਾ ਰਾਮਦੇਵ ਨੇ ਨਇਆ ਵੀਡੀਓ ਜਾਰੀ ਕੀਤਾ ਸੀਗਾ, ਉਹਦੇ 'ਚ ਉਹਨਾਂ ਨੇ ਹਮਦਰਦ ਦੇ ਖਿਲਾਫ ਇੱਕ ਟਿੱਪਣੀ ਕੀਤੀ ਸੀ, ਜਿਹੜਾ ਰੂਹ ਅਫਜ਼ਾ ਦਾ ਬ੍ਰਾਂਡ ਹੈਗਾ ਉਹਦੇ ਉਲਟ ਇੱਕ ਉਹ ਟਿੱਪਣੀ ਕੀਤੀ ਸੀ, ਉਹਨੂੰ ਵੀ ਲੈ ਕੇ ਕਿਤੇ ਨਾ ਕਿਤੇ ਚੀਜ਼ਾਂ ਅੱਗੇ ਵਧ ਰਹੀਆਂ ਨੇ। ਤੇ ਦੁਬਾਰੇ ਤੋਂ ਹਾਈ ਕੋਰਟ ਨੇ ਕਿਹਾ ਹੈਗਾ ਕਿ ਜੇ ਤੁਸੀਂ 24 ਘੰਟਿਆਂ ਦੇ ਅੰਦਰ ਇਹ ਵੀਡੀਓਜ਼ ਨੂੰ ਨਹੀਂ ਹਟਾਉਂਦੇ ਹੈਗੇ ਹੋ, ਜਿਹੜੀਆਂ ਵੀਡੀਓਜ਼ ਤੁਸੀਂ ਲਗਾਤਾਰ ਜਾਰੀ ਕਰ ਰਹੇ ਹੋ, ਤੇ ਅਸੀਂ ਫਿਰ ਤੁਹਾਡੇ ਤੇ ਕਾਰਵਾਈ ਕਰਾਂਗੇ ਤੇ ਇਹਨੂੰ ਅਵਮਾਨਨਾ ਮੰਨਾਂਗੇ। ਆਪਾਂ ਨੂੰ ਪਤਾ ਕਿ ਪਿਛਲੇ ਵਾਰ ਵੀ ਕਿਤੇ ਨਾ ਕਿਤੇ ਚੀਜ਼ਾਂ, ਪਿਛਲੇ ਸਾਲ ਤੁਸੀਂ ਯਾਦ ਕਰੋ ਜਦੋਂ ਕਰੋਨਾ ਦੇ ਵਿੱਚ ਇਹਨਾਂ ਨੇ ਕਰੋਨਾ ਵਟੀ ਬਣਾਉਣ ਦੀ ਗੱਲ ਕਹੀ ਸੀ, ਉਦੋਂ ਵੀ ਸੁਪਰੀਮ ਕੋਰਟ ਨੇ ਇਹਨਾਂ ਨੂੰ ਝਾੜ ਪਾਈ ਸੀਗੀ ਤੇ ਉਦੋਂ ਵੀ ਇਹ ਸਾਰਾ ਕੁਝ ਹੋਇਆ ਸੀਗਾ। ਬੇਸਿਕਲੀ ਇਹ ਜਿਹੜਾ ਅੱਜ 1 ਮਈ ਨੂੰ ਜਿਹੜੀ ਸੁਣਵਾਈ ਹੋ ਰਹੀ ਸੀ ਦੋਵਾਂ ਪੱਖਾਂ ਵੱਲੋਂ, ਜਿਹੜੇ ਹਮਦਰਦ ਰੂਹ ਅਫਜ਼ਾ ਦੇ ਵੱਲੋਂ ਵਕੀਲ ਪੇਸ਼ ਹੋਏ ਸੀ, ਉਹਨਾਂ ਨੇ ਦੱਸਿਆ ਸੀਗਾ ਕਿ ਰਾਮਦੇਵ ਹੁਣ ਨਵੀਂ ਵੀਡੀਓਜ਼ ਪੋਸਟ ਕਰ ਰਹੇ ਨੇ ਜਿਹਦੇ 'ਚ ਸੰਪਰਦਾਇਕਤਾ ਝਲਕ ਰਹੀ ਹੈਗੀ ਆ। ਰਾਮਦੇਵ ਦੇ ਜਿਹੜੇ ਵਕੀਲ ਸੀਗੇ ਰਾਜੀਵ ਨਾਇਰ, ਉਹਨਾਂ ਨੇ ਕਿਹਾ ਕਿ ਅਸੀਂ ਹਮਦਰਦ ਦੇ ਪ੍ਰੋਡਕਟ ਦਾ ਕੋਈ ਅਪਮਾਨ ਨਹੀਂ ਕੀਤਾ, ਪਹਿਲੇ ਵੀਡੀਓ ਅਸੀਂ ਆਦੇਸ਼ ਅਨੁਸਾਰ ਹਟਾ ਚੁੱਕੇ ਹੈਗੇ ਆ ਤੇ ਐਫੀਡੇਵਿਟ ਵੀ ਦੇ ਚੁੱਕੇ ਹੈਗੇ ਆ ਤੇ ਮੈਂ ਧਰਮਾਂ ਦੇ ਵਿੱਚ ਭੇਦ ਨਹੀਂ ਕਰਦਾ, ਇਹ ਗੱਲ ਕਹੀ ਹੈ। ਜਸਟਿਸ ਅਮਿਤ ਬੰਸਲ ਨੇ ਕਿਹਾ ਹੈਗਾ ਕਿ ਮੈਨੂੰ ਰਾਜਨੀਤਿਕ ਵਿਚਾਰਾਂ ਤੋਂ ਕੋਈ ਮਤਲਬ ਨਹੀਂ ਹੈਗਾ, ਜਿਹੜਾ ਜੋ ਕੇਸ ਦਾਇਰ ਹੋਇਆ ਹੈਗਾ ਮੈਨੂੰ ਉਹ ਤੋਂ ਮਤਲਬ ਹੈਗਾ, ਕਿਸੇ ਆਦੇਸ਼ ਦਾ ਪਾਲਣ ਅਸੀਂ ਕਿਵੇਂ ਸੁਨਿਸ਼ਚਿਤ ਕਰਾਂਗੇ, ਇਹਦੇ ਤੇ ਕਿਤੇ ਨਾ ਕਿਤੇ ਰਾਮਦੇਵ ਅਤੇ ਉਹਨਾਂ ਦੇ ਨਾਂ ਜਾਂ ਫਿਰ ਉਹਨਾਂ ਦੇ ਸਮਾਨ ਦਾ ਨਾਂ ਲੈਣ ਦੀ ਜ਼ਰੂਰਤ ਹੈ ਨਹੀਂ। ਤੇ ਦੁਬਾਰੇ ਤੋਂ ਮਤਲਬ ਕਿਤੇ ਨਾ ਕਿਤੇ ਜਿਹੜਾ ਰਾਮਦੇਵ ਦਾ ਨਵਾਂ ਵੀਡੀਓ ਸੀ ਉਹਨੂੰ ਵੀ ਹੇਟ ਸਪੀਚ 'ਚ ਰੱਖਿਆ ਗਿਆ ਹੈਗਾ ਤੇ ਰਾਮਦੇਵ ਨੂੰ ਦੁਬਾਰਾ ਦੁਬਾਰਾ ਤੋਂ ਝਾੜ ਪਾਈ ਹੈ ਕੋਰਟ ਨੇ।
ਜੀ, ਇੱਕ ਵਿਲੱਖਣ ਕਿਸਮ ਦਾ ਅਭਿਆਨ ਸ਼ੁਰੂ ਕੀਤਾ ਜਾ ਰਿਹਾ ਹੈ, ਖਾਸ ਤੌਰ ਤੇ ਵਕਫ ਕਾਨੂੰਨ ਦੇ ਵਿੱਚ ਜਿਹੜੀ ਸੋਧ ਹੋਈ ਹੈ, ਬਿੱਲ ਬਣ ਗਿਆ, ਹੁਣ ਤੱਕ ਕਾਨੂੰਨ ਬਣ ਗਿਆ ਕਹਿਣ ਦਾ ਭਾਵ, ਉਸ ਦੇ ਖਿਲਾਫ ਕਿ ਲਾਈਟ ਬੰਦ ਕਰੋ ਅਭਿਆਨ, ਇਹ ਕਿਸ ਦੇ ਵੱਲੋਂ ਸ਼ੁਰੂ ਕੀਤਾ ਗਿਆ ਹੈ, ਇਸ ਦਾ ਕੀ ਅਰਥ ਹੈ, ਕਿਵੇਂ ਇਸ ਨੂੰ ਕੀਤਾ ਜਾਣਾ ਹੈ? ਇਹ ਤਾਂ ਉਹਦੇ ਵਾਂਗ ਜਾਪਦਾ ਜਿਵੇਂ ਥਾਲੀ ਵਜਾਓ, ਇਦਾਂ ਦੀਆਂ ਚੀਜ਼ਾਂ ਕਹੀਆਂ ਜਾ ਰਹੀਆਂ ਸੀ ਮੋਦੀ ਹੋਣਾਂ ਦੇ ਵੱਲੋਂ ਕਰੋਨਾ ਦੇ ਟਾਈਮ। ਇਸ ਦਾ ਕੀ ਅਰਥ ਹੈ, ਜਰਾ ਸਮਝਾਇਓ, ਕੀ ਨਾਲ ਇਹ ਵੀ ਦੱਸਿਓ ਕਿ ਕੀ ਇਹੋ ਜਿਹੇ ਜਿਹੜੇ ਅਭਿਆਨ ਨੇ ਉਹ ਕੋਈ ਪ੍ਰਭਾਵ ਪਾਉਂਦੇ ਨੇ ਸਾਰੇ ਦੇ ਸਾਰੇ ਤਾਮਝਾਮ ਤੇ?
ਦੇਖੋ, ਅੱਡ ਅੱਡ ਕਿਸਮ ਦੇ ਜਿਹੜੇ ਕਹਿ ਲਈਏ ਕਿ ਜਿਹੜੇ ਵਕਫ ਦੇ ਉਲਟ ਅਭਿਆਨ ਚੱਲ ਰਹੇ ਨੇ, ਜਿਹੜੇ ਖਾਸ ਕਰ ਜਿਹੜਾ ਮੁਸਲਿਮ ਕਮਿਊਨਿਟੀ ਹੈ ਉਹ ਇਹਨੂੰ ਲੀਡ ਕਰ ਰਿਹਾ ਹੈਗਾ, ਜਿਹੜਾ All India Muslim Personal Law Board ਹੈਗਾ ਉਹ, ਅਤੇ ਜਿਹੜਾ ਅਸਦੁੱਦੀਨ ਓਵੈਸੀ ਹੈਗਾ AIMIM ਦੇ ਚੀਫ, ਉਹ ਵੀ ਇਸ ਅਭਿਆਨ ਨੂੰ ਲੀਡ ਕਰ ਰਹੇ ਨੇ। ਆਪਾਂ ਨੂੰ ਪਹਿਲਾਂ ਪਤਾ ਹੈ ਕਿ ਪਹਿਲਾਂ ਇਹਨਾਂ ਨੇ ਜਦੋਂ ਜੁਮੇ ਦੀ ਨਮਾਜ਼ ਅਦਾ ਕੀਤੀ ਸੀ ਉਹ ਵੀ ਕਾਲੇ ਰਿਬਨ ਬੰਨ੍ਹ ਕੇ ਕੀਤੀ ਸੀਗੀ। ਉਸ ਤੋਂ ਬਾਅਦ ਕਈ ਥਾਵਾਂ ਤੇ ਜਿਹੜੇ ਮੁਸਲਮਾਨ ਸੀਗੇ ਉਹ ਸੜਕਾਂ ਤੇ ਉਤਰੇ ਸੀਗੇ। ਹੁਣ ਇਹ ਕਿਹਾ ਜਾ ਰਿਹਾ, ਇਹਨਾਂ ਨੇ ਕੱਲ ਜਿਹੜਾ ਰਾਤ 9 ਵਜੇ ਤੋਂ ਲੈ ਕੇ 9:15 ਵਜੇ ਤੱਕ ਆਪਣੇ ਘਰਾਂ ਦੀਆਂ, ਦੁਕਾਨਾਂ ਦੀਆਂ, ਆਫਿਸਾਂ ਦੀਆਂ ਲਾਈਟ ਬੰਦ ਰੱਖ ਕੇ, ਯਾਨੀ ਕਿ ਅੰਧੇਰਾ ਪਸਾਰ ਕੇ ਕਿਤੇ ਨਾ ਕਿਤੇ ਵਿਰੋਧ ਜਤਾਇਆ ਹੈਗਾ। ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਸਾਡੇ ਕਿਤੇ ਨਾ ਕਿਤੇ ਰਿਲੀਜੀਅਸ ਅਦਾਰਿਆਂ ਦੇ ਵਿੱਚ ਅੰਧੇਰਾ ਪਸਾਰ ਰਹੀ ਹੈ, ਇਸ ਕਰਕੇ ਅਸੀਂ ਇਹਦਾ ਵਿਰੋਧ ਕਰ ਰਹੇ ਹਾਂ।
ਇਸ ਤੋਂ ਇਲਾਵਾ ਜਿਹੜਾ ਸਿਗਨੇਚਰ ਅਭਿਆਨ ਵੀ ਇਹਨਾਂ ਨੇ ਸ਼ੁਰੂ ਕੀਤਾ ਸੀਗਾ, ਤਕਰੀਬਨ 1 ਕਰੋੜ ਜਿਹੜੇ ਸਿਗਨੇਚਰ ਹੈਗੇ ਆ ਵਕਫ ਕਾਨੂੰਨ ਦੇ ਉਲਟ ਇਹਨਾਂ ਨੇ ਕਰਾਏ ਸੀਗੇ। ਇਸ ਤੋਂ ਇਲਾਵਾ ਵੀ ਕਈ ਕਿਸਮ ਦੇ ਅਭਿਆਨ ਚਲਾਉਣ ਦੀ ਗੱਲ ਹੋ ਰਹੀ ਹੈ। ਲੇਕਿਨ ਇਸ ਵਾਰ ਜਿਵੇਂ ਜਿਹੜਾ ਆਪਾਂ ਕਹਿ ਲਈਏ ਪੱਛਮੀ ਬੰਗਾਲ ਦੇ ਵਿੱਚ ਜੋ ਕੁਝ ਹੋਇਆ, ਪੱਛਮੀ ਬੰਗਾਲ ਦੇ ਵਿੱਚ ਜਿਹੜੀ ਵਾਇਲੈਂਸ ਹੋਈ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਇੰਡੀਆ ਦੇ ਬਾਕੀ ਸੂਬਿਆਂ ਦੇ ਵਿੱਚ, ਕਿਉਂਕਿ ਬਾਕੀ ਸੂਬਿਆਂ ਦੇ ਵਿੱਚ ਜ਼ਿਆਦਾਤਰਾਂ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਹੈ, ਤਾਂ ਜਿਹੜੀ ਮੁਸਲਿਮ ਕਮਿਊਨਿਟੀ ਹੈ ਉਹ ਸੜਕਾਂ ਤੇ ਉਤਰਨ ਤੋਂ ਬਚ ਰਹੀ ਹੈ, ਕਿਉਂਕਿ ਸੀਐਨਆਰਸੀ ਵੇਲੇ ਵੀ ਖਾਸਾ ਨੁਕਸਾਨ ਹੋਇਆ ਸੀਗਾ ਉੱਤਰ ਪ੍ਰਦੇਸ਼ 'ਚ ਵੀ, ਆਪਾਂ ਨੂੰ ਪਤਾ ਕਿ ਕਿੰਨੇ ਜ਼ਿਆਦਾ ਹੁਣ ਤੱਕ ਵੀ ਜਿਹੜੇ ਦਿੱਲੀ 'ਚ ਸੀਐਨਆਰਸੀ ਦਾ ਪ੍ਰੋਟੈਸਟ ਸੀਗਾ ਸ਼ਾਹੀਨ ਬਾਗ, ਉਹਦੇ 'ਚ ਜਿਹੜੇ ਲੀਡਰਸ਼ਿਪ ਸੀਗੀ ਉਹ ਹਜੇ ਤੱਕ ਜੇਲ੍ਹ 'ਚ ਬੈਠੀ ਹੈਗੀ ਆ। ਉਮਰ ਖਲੀਦ ਤੋਂ ਲੈ ਕੇ ਗੁਲਫਿਸ਼ਾ ਫਾਤਿਮਾ, ਇਹ ਸਾਰੇ ਲੋਕ ਜਿਹੜੇ ਹੈਗੇ ਆ ਉਹ ਹਜੇ ਵੀ ਜੇਲ੍ਹ 'ਚ ਬੈਠੇ ਹੈਗੇ ਆ। ਤਾਂ ਮੈਨੂੰ ਲੱਗਦਾ ਵਾ ਕਿ ਜਿਹੜੀ ਮੁਸਲਿਮ ਕਮਿਊਨਿਟੀ ਹੈ, ਜਿੱਥੇ ਬੀਜੇਪੀ ਸਰਕਾਰਾਂ ਨੇ ਉੱਥੇ ਡਾਇਰੈਕਟ ਪੰਗਾ ਲੈਣ ਤੋਂ ਬਚ ਰਹੀਆਂ ਨੇ, ਤੇ ਇਸ ਕਿਸਮ ਦੇ ਉਹਨਾਂ ਨੇ ਵਕਫ ਦਾ ਵਿਧਾਨ ਕਿਤੇ ਨਾ ਕਿਤੇ ਵਿਰੋਧ ਤਾਂ ਕਰਨਾ ਹੈਗਾ ਉਹ ਨਏ ਵਕਫ ਕਾਨੂੰਨ ਦਾ, ਤੇ ਇਸੇ ਕਰਕੇ ਉਹ ਵਕਫ ਬਚਾਓ ਅਭਿਆਨ, ਇਸ ਕਿਸਮ ਦੇ ਕਨਵੈਨਸ਼ਨਾਂ ਜਾਂ ਫਿਰ ਕਾਲੇ ਰਿਬਨ ਬੰਨ੍ਹਣਾ ਜਾਂ ਫਿਰ ਲਾਈਟ ਬੰਦ ਕਰਕੇ ਇਸ ਕਿਸਮ ਦੀਆਂ ਚੀਜ਼ਾਂ ਜ਼ਿਆਦਾ ਕਰ ਰਹੇ ਨੇ। ਸਿੰਬੋਲਿਕ ਪ੍ਰੋਟੈਸਟ ਇਸ ਵਾਰ ਜ਼ਿਆਦਾ ਦੇਖਣ ਨੂੰ ਮਿਲ ਰਹੇ ਨੇ।
ਉਹੀ ਮੈਂ ਸਵਾਲ ਕਰ ਰਿਹਾ ਸੀ ਕਿ ਇਹੋ ਜਿਹੇ ਸਿੰਬੋਲਿਕ ਪ੍ਰੋਟੈਸਟ ਜਿਹੜੇ ਨੇ ਉਹ ਕੋਈ ਭੂਮਿਕਾ ਅਦਾ ਕਰਦੇ ਨੇ ਉਸ ਕਾਨੂੰਨ ਨੂੰ ਬਦਲਣ ਦੇ ਵਿੱਚ, ਉਸ ਨੂੰ ਵਾਪਸ ਕਰਨ ਦੇ ਵਿੱਚ? ਕੀ ਇਹਦਾ ਕੋਈ ਰੋਲ ਬਣਦਾ ਹੈ ਇਸ ਤਰੀਕੇ ਦੀਆਂ ਚੀਜ਼ਾਂ ਨੂੰ, ਜਾਂ ਫਿਰ ਇਹ ਸਿਰਫ ਦਿਖਾਉਣ ਦਾ, ਦਿਖਾਵਾ ਕਰਨ ਦਾ ਇੱਕ ਤਰੀਕਾ ਹੁੰਦਾ?
ਮੈਂ ਤਾਂ ਇਹਨੂੰ ਦੇਖੋ ਦੋ ਚੀਜ਼ਾਂ ਨੇ, ਮੈਨੂੰ ਲੱਗਦਾ ਹੈਗਾ ਕਿ ਗੁਰਪ੍ਰੀਤ ਅੱਡ ਅੱਡ ਕਿਸਮ ਦੇ ਸਟਾਈਲ ਹੁੰਦੇ ਨੇ। ਜਿਹੜੇ ਲੋਕ ਜਿਨ੍ਹਾਂ ਲੋਕਾਂ ਨੂੰ ਲੱਗਦਾ ਹੁੰਦਾ ਹੈ ਕਿ ਉਹਨਾਂ ਕੋਲ ਖੋਹਣ ਨੂੰ ਬਹੁਤ ਕੁਝ ਹੈਗਾ, ਜਿਨ੍ਹਾਂ ਕੋਲ ਚੀਜ਼ਾਂ ਇਕੱਠੀਆਂ ਕੀਤੀਆਂ ਹੁੰਦੀਆਂ ਨੇ, ਉਹ ਫਿਰ ਇਸੇ ਕਿਸਮ ਦੇ ਹੀ ਪ੍ਰੋਟੈਸਟ ਕਰਦੇ ਨੇ। ਉਹ ਕਨਵੈਨਸ਼ਨਾਂ ਕਰਦੇ ਨੇ, ਪ੍ਰੈਸ ਕਾਨਫਰੰਸਾਂ ਕਰਦੇ ਨੇ, ਉਹਦੇ ਤਹਿਤ ਹੀ ਕਿਤੇ ਨਾ ਕਿਤੇ ਉਹ ਇਸ ਮਤਲਬ ਆਪਣੀ ਚੀਜ਼ਾਂ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕਰਦੇ ਨੇ। ਪਰ ਜਿਵੇਂ ਤੁਸੀਂ ਲਾਓ ਕਿ ਜਿਹੜੇ ਲੋਕ ਬਹੁਤ ਰਾਅ ਹੁੰਦੇ ਨੇ, ਬਲੈਕ ਐਂਡ ਵਾਈਟ 'ਚ ਸੋਚਦੇ ਨੇ, ਜ਼ਿਆਦਾਤਰ ਪੇਂਡੂ ਇਲਾਕਿਆਂ ਦੇ ਲੋਕ ਹੋ ਗਏ ਜਾਂ ਫਿਰ ਦਿਹਾੜੀਦਾਰ ਲੋਕ ਹੋ ਗਏ, ਫਿਰ ਮਜ਼ਦੂਰੀ ਕਿਸਾਨੀ ਕਰਨ ਵਾਲੇ ਲੋਕ ਹੋ ਗਏ, ਉਹ ਥੋੜਾ ਮਤਲਬ ਖੁੱਲ੍ਹੇ ਤੌਰ ਤੇ ਸੜਕਾਂ ਤੇ ਉਤਰਦੇ ਨੇ। ਮੁਸਲਮਾਨਾਂ ਦੇ ਵਿੱਚ ਇੱਕ ਇੱਦਾਂ ਦਾ ਸੈਕਸ਼ਨ ਹੈਗਾ ਜਿਹੜਾ ਲੜਨਾ ਜਾਣਦਾ ਗਾ। ਉਹਨੇ ਸੀਐਨਆਰਸੀ ਦੇ ਉਲਟ ਵੱਡਾ ਅੰਦੋਲਨ ਖੜਾ ਕੀਤਾ ਸੀਗਾ ਮੁਲਕ ਭਰ ਦੇ ਵਿੱਚ। ਮੈਨੂੰ ਲੱਗਦਾ ਗਾ ਕਿ ਜੇ ਇਸ ਕਿਸਮ ਦੀ ਦੁਬਾਰਾ ਕਾਲ ਕੋਈ ਹੋਈ, ਕੋਈ ਆਰਗੇਨਾਈਜ਼ ਤਰੀਕੇ ਨਾਲ ਇਹਨੂੰ ਲੀਡ ਕਰੂਗਾ, ਤੇ ਮੁਸਲਮਾਨ ਕਮਿਊਨਿਟੀ ਆਪਾਂ ਨੂੰ ਸੜਕਾਂ ਤੇ ਵੀ ਦੇਖਣ ਨੂੰ ਮਿਲੂਗੀ। ਜਿਹੜਾ ਜਿਵੇਂ ਪੋਲੀਟੀਸ਼ੀਅਨ ਹੋ ਗਏ ਜਾਂ ਫਿਰ All India Muslim Personal Law Board ਹੋ ਗਿਆ, ਇਹ ਥੋੜੇ ਵੈਲਦੀ ਕਿਸਮ ਦੇ ਲੋਕ ਨੇ। ਮਤਲਬ ਇਹ ਰੂਲੀ, ਮਤਲਬ ਤੁਸੀਂ ਕਹਿ ਲਓ ਕਿ ਉਹਨਾਂ ਦਾ ਐਲੀਟ ਸੈਕਸ਼ਨ ਹੈ। ਮੁਸਲਮਾਨਾਂ ਦਾ ਐਲੀਟ ਸੈਕਸ਼ਨ ਨਹੀਂ ਚਾਹੂਗਾ ਕਿ ਉਹ ਕਿਸੇ ਕਿਸਮ ਦਾ ਪੰਗਾ ਲਊ। ਤੇ ਇਹ ਜਿਹੜਾ ਇਹ ਹਜੇ ਤੱਕ ਜਿੰਨੀਆਂ ਕਾਲਾਂ ਆ ਰਹੀਆਂ ਨੇ, ਮੁਸਲਮਾਨਾਂ ਦੇ ਐਲੀਟ ਸੈਕਸ਼ਨ ਵੱਲੋਂ ਆ ਰਹੀਆਂ ਨੇ, ਇਹਦੇ 'ਚ ਫਰਕ ਹੈਗਾ। ਮੈਂ ਕਿਉਂਕਿ ਅੰਦੋਲਨਾਂ ਨੂੰ ਕਵਰ ਕਰਦਾ ਹੈਗਾ, ਇਸ ਕਰਕੇ ਮੈਨੂੰ ਇਸ ਚੀਜ਼ ਦੀ ਬਰੀਕੀ ਨਾਲ ਸਮਝ ਹੈਗੀ ਆ। ਜਿਵੇਂ ਅਸੀਂ ਤਾਂ ਪੰਜਾਬ ਦੇ ਪ੍ਰੋਟੈਸਟਾਂ ਦੇ ਵਿੱਚ ਵੀ ਦੇਖਦੇ ਹਾਂ, ਜਿਹੜਾ ਵੀ ਪੰਜਾਬ ਦਾ ਐਲੀਟ ਸੈਕਸ਼ਨ ਹੈ, ਜਿਹਦੇ ਕੋਲ ਮਤਲਬ ਕੁਝ ਚੀਜ਼ਾਂ ਹੈਗੀਆਂ, ਉਹ ਇਸ ਕਿਸਮ ਦੀਆਂ ਗੱਲਾਂ ਕਰਨ ਲੱਗ ਜਾਂਦਾ ਜਦੋਂ ਵੀ ਕੋਈ ਅੰਦੋਲਨ ਹੁੰਦਾ, ਕੋਈ ਪ੍ਰੋਟੈਸਟ ਹੁੰਦਾ ਵਾ, ਨਹੀਂ ਨਹੀਂ ਤੁਸੀਂ ਤਾਂ ਮਾਵਾਂ ਦੇ ਪੁੱਤ ਮਰਾਉਂਗੇ, ਇਹ ਹੋ ਜਾਊਗਾ, ਉਹ ਹੋ ਜਾਊਗਾ। ਜਦਕਿ ਜਿਹੜਾ ਸੈਕਸ਼ਨ ਹੈਗਾ ਜਿਹੜਾ ਅਸਲ ਤਕਲੀਫ 'ਚ ਹੈਗਾ ਜਾਂ ਫਿਰ ਦਿੱਕਤ 'ਚ ਹੈਗਾ, ਉਹ ਸੜਕਾਂ ਤੇ ਉਤਰ ਜਾਂਦਾ ਗਾ ਤੇ ਬੇਧੜਕ ਹੋ ਕੇ ਉਹ ਫਿਰ ਲੜਦਾ ਗਾ ਕਿਤੇ ਨਾ ਕਿਤੇ ਜ਼ਾਲਮ ਸਰਕਾਰਾਂ ਦੇ ਉਲਟ। ਇਹ ਅੰਤਰ ਆਪਾਂ ਨੂੰ ਪ੍ਰੋਟੈਸਟਾਂ 'ਚ ਕਰਨਾ ਪਊਗਾ। ਹਜੇ ਤੱਕ ਜਿਹੜੀਆਂ ਕਿਤੇ ਨਾ ਕਿਤੇ ਕਾਲਾਂ ਆ ਰਹੀਆਂ ਨੇ, ਉਹ ਸਾਰੀਆਂ ਇਸ ਕਿਸਮ ਦੀਆਂ ਹੀ ਆ ਰਹੀਆਂ ਨੇ, ਜਿਹੜੇ ਕਿ ਐਲੀਟ ਸੈਕਸ਼ਨ ਵੱਲੋਂ, ਮੁਸਲਮਾਨਾਂ ਦੇ ਐਲੀਟ ਸੈਕਸ਼ਨ ਵੱਲੋਂ ਆ ਰਹੀਆਂ ਨੇ। ਹਜੇ ਕਿਤੇ ਨਾ ਕਿਤੇ ਇੱਕ ਮੈਂ ਇਹ ਵੀ ਦੇਖ ਰਿਹਾ ਗਾ ਕਿ ਹਲਕੀ ਜਿਹੀ ਨਿਰਾਸ਼ਾ ਵੀ ਹੈ। ਇਹ ਕਹਿ ਲਈਏ ਕਿ ਇੱਕ ਜਿਹੜਾ ਅੰਦੋਲਨ ਲੜਨ ਵਾਲਾ ਜਿਹੜਾ ਪੂਰਾ ਤਬਕਾ ਹੈਗਾ, ਉਹਦੇ 'ਚ ਭਾਵੇਂ ਉਹ ਪੰਜਾਬ 'ਚ ਹੋਵੇ ਜਾਂ ਫਿਰ ਬਾਹਰ ਹੋਵੇ, ਉਹਦੇ 'ਚ ਆਪਾਂ ਨੂੰ ਇੱਕ ਹਲਕੀ ਜਿਹੀ ਡਿਪਰੈਸ਼ਨ ਦੇਖਣ ਨੂੰ ਮਿਲ ਰਹੀ ਹੈਗੀ ਆ। ਲੋਕ ਮਤਲਬ ਜਿਵੇਂ ਜਿੰਨਾ ਆਪਾਂ ਅੱਛਾ CNRC ਵੇਲੇ ਵੇਖਿਆ ਸੀਗਾ ਤੇ ਕਿਸਾਨ ਅੰਦੋਲਨ 1 ਦੇ ਵਿੱਚ ਦੇਖਿਆ ਸੀ 2021 ਵਾਲੇ 'ਚ, ਉਹਨਾਂ ਹੁਣ ਆਪਾਂ ਜਿਹੜੇ ਨਵੇਂ ਪ੍ਰੋਟੈਸਟ ਉੱਭਰ ਰਹੇ ਨੇ ਉਹਨਾਂ 'ਚ ਆਪਾਂ ਉਨਾ ਜ਼ਿਆਦਾ ਉਤਸ਼ਾਹ ਨਹੀਂ ਦੇਖ ਪਾ ਰਹੇ ਤੇ ਇੱਕ ਅਜੀਬ ਕਿਸਮ ਦੀ ਡਿਪਰੈਸ਼ਨ ਪਿਛਲੇ 1 ਸਾਲ ਤੋਂ ਹੁਣ ਇੰਡੀਅਨ ਸੁਸਾਇਟੀ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ।
ਜੀ, ਸੋ ਉਧਰ ਵੈਦਰ ਦੀ ਵੀ ਗੱਲ ਆਪਾਂ ਹਰ ਰੋਜ਼ ਕਰਨੀ ਹੁੰਦੀ ਹੈ। ਅੰਤ ਦੇ ਵਿੱਚ ਵੈਦਰ ਦੀ ਕੀ ਸੰਭਾਵਨਾ ਹੈ, ਪੰਜਾਬ 'ਚ ਮੌਸਮ ਕਿਹੋ ਜਿਹਾ ਰਹਿ ਰਿਹਾ ਹੈ ਤੇ ਆਉਣ ਵਾਲੇ ਸਮੇਂ 'ਚ ਕੀ ਬਣੂਗਾ, ਕਰ ਦਿਓ ਜੀ ਫੋਰਕਾਸਟ ਫਿਰ।
ਹਾਂਜੀ, ਦੇਖੋ ਟੈਂਪਰੇਚਰ ਕਈ ਥਾਵਾਂ ਤੇ ਤਾਂ ਪੰਜਾਬ ਦੇ ਮੋਸਟਲੀ ਇਲਾਕਿਆਂ 'ਚ ਜਿਹੜਾ ਟੈਂਪਰੇਚਰ ਉਹ ਡਾਊਨ ਗਿਆ ਹੈਗਾ। ਅੰਧੜ ਵੀ ਆਪਾਂ ਨੂੰ ਦੇਖਣ ਨੂੰ ਮਿਲ ਰਹੇ ਨੇ, ਹਨੇਰੀ ਦੇਖਣ ਨੂੰ ਮਿਲ ਰਹੀ ਹੈਗੀ ਹੈ ਤੇ ਵਰਖਾ ਵੀ ਕਿਤੇ ਕਿਤੇ ਹੋਈ ਹੈ ਤੇ ਹੁਣ ਅਗਲੇ 2, 3, 4 ਦਿਨਾਂ ਤੱਕ ਵੀ ਵਰਖਾ, ਮਤਲਬ ਅਗਲੇ ਕਈ ਹਿੱਸਿਆਂ ਦੇ ਵਿੱਚ ਜਿਹੜੀ ਬਾਰਿਸ਼ ਹੈ ਉਹ ਦਰਜ ਕੀਤੀ ਜਾ ਸਕਦੀ ਹੈ ਅਗਲੇ 24 ਤੋਂ 48 ਘੰਟਿਆਂ ਦੇ ਵਿੱਚ। ਬਾਕੀ ਤਾਪਮਾਨ ਜਿਹੜਾ ਟੈਂਪਰੇਚਰ ਹੈ ਉਹਦੇ 'ਚ ਮਾਮੂਲੀ ਜਿਹੀ ਗਿਰਾਵਟ ਆਈ ਹੈ, ਉਹ ਆਪਾਂ ਦੇਖ ਰਹੇ ਹਾਂ ਲਗਾਤਾਰ। ਪਰ ਜਿਹੜਾ ਬਠਿੰਡਾ ਹੈਗਾ ਤੇ ਮਾਲਵਾ ਹੈਗਾ ਉਹ ਹਜੇ ਵੀ ਬਹੁਤ ਜ਼ਿਆਦਾ ਗਰਮ ਨੇ। ਬਠਿੰਡੇ ਦੇ ਵਿੱਚ ਤਕਰੀਬਨ 42 ਡਿਗਰੀ ਟੈਂਪਰੇਚਰ ਰਹਿ ਰਿਹਾ ਹੈਗਾ। ਹਾਲਾਂਕਿ ਜਿਹੜਾ ਜੇ ਆਪਾਂ ਮਾਝੇ ਦੀ ਗੱਲ ਕਰ ਲਈਏ, ਉੱਥੇ 37.5 ਡਿਗਰੀ ਟੈਂਪਰੇਚਰ ਹੈ, ਲੁਧਿਆਣੇ ਦੇ ਵਿੱਚ 36 ਡਿਗਰੀ ਟੈਂਪਰੇਚਰ ਹੈਗਾ, ਚੰਡੀਗੜ੍ਹ ਉਹ ਤੋਂ ਵੀ ਜ਼ਿਆਦਾ, ਜਿਹੜਾ ਚੰਡੀਗੜ੍ਹ ਵਾਲਾ ਇਲਾਕਾ ਕਹਿ ਲਈਏ, ਪੁਆਧ ਵਾਲਾ ਜਿਹੜਾ ਇਲਾਕਾ ਹੈਗਾ ਉਹ ਹਜੇ ਹੋਰ ਵੀ ਠੰਡਾ ਹੈਗਾ। ਉੱਥੇ ਜਿਹੜਾ ਟੈਂਪਰੇਚਰ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਉਹ ਤਕਰੀਬਨ ਮਤਲਬ 35.8 ਡਿਗਰੀ ਦੇਖਣ ਨੂੰ ਮਿਲ ਰਿਹਾ ਹੈਗਾ। ਹਜੇ ਜਿਹੜਾ ਹੀਟ ਵੇਵ ਦਾ ਖਤਰਾ ਹਜੇ ਵੀ ਜਿਹੜਾ ਬਣਿਆ ਹੋਇਆ ਹੈਗਾ ਉਹ ਮਾਲਵੇ ਦੇ ਵਿੱਚ ਬਣਿਆ ਹੋਇਆ ਹੈਗਾ। ਜੇ ਆਪਾਂ ਕਹਿ ਲਈਏ ਕਿ ਅੱਜ ਕਈ ਥਾਵਾਂ ਤੇ ਵਰਖਾ ਨਹੀਂ ਹੋਈ ਤੇ ਮਾਲਵੇ ਵੱਲ ਜਿਹੜੀ ਵਰਖਾ ਉਹ ਨਹੀਂ ਵਧੀ, ਤਾਂ ਫਿਰ ਅਗਲੇ 1-2 ਦਿਨ ਹੋਰ ਕਿਤੇ ਨਾ ਕਿਤੇ ਜਿਹੜਾ ਬਠਿੰਡੇ ਵਾਲਾ ਇਲਾਕਾ ਹੈਗਾ ਉਹ ਆਪਾਂ ਨੂੰ ਉੱਥੇ ਗਰਮੀ ਦੇਖਣ ਨੂੰ ਮਿਲੂਗੀ। ਲੇਕਿਨ ਮੈਂ ਕਹਿ ਸਕਦਾ ਕਿ ਜਿਵੇਂ ਆਪਾਂ ਹਰ ਰੋਜ਼ ਹੀ ਮੌਸਮ ਟਰੈਕ ਕਰ ਰਹੇ ਹਾਂ ਕਿ ਕੁਝ ਗਿਰਾਵਟ ਆਪਾਂ ਨੂੰ ਟੈਂਪਰੇਚਰ ਦੇਖਣ ਨੂੰ ਮਿਲੀ ਹੈਗੀ ਆ। ਇਹ ਜ਼ਰੂਰੀ ਵੀ ਹੈਗੀ ਆ ਕਿਉਂਕਿ ਜਿਹੜਾ ਹਜੇ ਤੱਕ ਜਿਹੜਾ ਟੈਂਪਰੇਚਰ ਚੱਲ ਰਿਹਾ ਸੀ, ਉਹ ਬਹੁਤ ਜ਼ਿਆਦਾ ਸੀਗਾ, ਕਿਉਂਕਿ ਉਸ ਕਿਸਮ ਦਾ ਟੈਂਪਰੇਚਰ ਆਪਾਂ ਨੂੰ ਜੂਨ ਮਹੀਨੇ ਦੇ ਫਸਟ ਵੀਕ ਜਾਂ ਮਈ ਮਹੀਨੇ ਦੇ ਲਾਸਟ ਵੀਕ 'ਚ ਆਪਾਂ ਨੂੰ ਦੇਖਣ ਨੂੰ ਮਿਲਦਾ ਸੀਗਾ, ਉਹ ਹਜੇ ਤੋਂ ਹੀ ਦੇਖਣ ਨੂੰ ਮਿਲ ਰਿਹਾ ਸੀਗਾ। ਇੱਕ ਗੱਲ ਹੋਰ ਆਪਾਂ ਨੂੰ ਦੇਖਣੀ ਪਊਗੀ ਗੁਰਪ੍ਰੀਤ, ਮੈਨੂੰ ਲੱਗਦਾ ਹੈਗਾ ਕਿ ਇਸ ਵਾਰ ਜਿਹੜਾ ਕਣਕ ਦਾ ਝਾੜ ਹੈਗਾ, ਉਹਦੇ 'ਚ ਵੀ 5 ਤੋਂ 10% ਦਾ ਅਸਰ ਹੈਗਾ ਕਈ ਇਲਾਕਿਆਂ ਦੇ ਵਿੱਚ, ਸਾਰੇ ਇਲਾਕਿਆਂ ਦੇ ਵਿੱਚ ਨਹੀਂ। ਜਿੱਥੇ ਜਿੱਥੇ ਫਰਵਰੀ ਮਹੀਨੇ ਦੇ ਲਾਸਟ ਵੀਕ 'ਚ ਕਿਤੇ ਨਾ ਕਿਤੇ ਜਾਂ ਫਿਰ ਮਾਰਚ ਮਹੀਨੇ ਦੇ ਫਸਟ ਵੀਕ 'ਚ ਗਰਮੀ ਪਈ ਹੈ, ਉੱਥੇ ਆਪਾਂ ਨੂੰ ਚੈੱਕ ਕਰਨਾ ਚਾਹੀਦਾ। ਮੈਂ ਕਿਉਂਕਿ ਖੇਤੀਬਾੜੀ ਨੂੰ ਕਵਰ ਕਰਦਾ ਹੈਗਾ, ਮੈਂ ਕੋਸ਼ਿਸ਼ ਕਰਾਂਗਾ ਕਿ ਆਉਣ ਵਾਲੇ 2-3 ਦਿਨਾਂ 'ਚ ਇਹ ਵੀ ਚੈੱਕ ਕਰਾਂ ਕਿ ਜਿਹੜਾ ਇੱਕੋ ਲਖਤ ਤੇ ਜਿਹੜੀ ਗਰਮੀ ਵੱਧਦੀ ਹੈਗੀ ਆ ਫਿਰ ਜਾਂ ਫਿਰ ਇੱਕੋ ਲਖਤ ਤੇ ਜਿਹੜਾ ਠੰਡ ਪੈਂਦੀ ਹੈ, ਫਿਰ ਜਿਹੜਾ ਇਹਨੂੰ ਕਹਿੰਦੇ ਆ ਅੰਗਰੇਜ਼ੀ 'ਚ ਐਕਸਟਰੀਮ ਵੈਦਰ ਕੰਡੀਸ਼ਨਸ। ਇਹ ਹੁਣ ਪੰਜਾਬ 'ਚ ਜਿਹੜੀ ਐਕਸਟਰੀਮ ਵੈਦਰ ਕੰਡੀਸ਼ਨਸ ਹੋ ਰਹੀਆਂ ਨੇ, ਉਹਨਾਂ ਬਾਰੇ ਮਾੜਾ ਜਿਹਾ ਆਪਾਂ ਨੂੰ ਕਿ ਉਹਦਾ ਆਪਣੀ ਪ੍ਰੋਡਕਸ਼ਨ ਤੇ ਕੀ ਪ੍ਰਭਾਵ ਪੈ ਰਿਹਾ ਹੈਗਾ, ਲੋਕਾਂ ਤੇ ਕੀ ਪ੍ਰਭਾਵ ਪੈ ਰਿਹਾ ਹੈਗਾ, ਇਹ ਵੀ ਆਪਾਂ ਨੂੰ ਦੇਖਣਾ ਪਊਗਾ। ਮਤਲਬ ਇਹ ਕੋਈ ਨੰਬਰ ਗੇਮ ਨਹੀਂ ਹੈ ਕਿ ਹਰ ਰੋਜ਼ ਅਸੀਂ ਬੁਲੇਟਿਨ 'ਚ ਇਹ ਦੱਸ ਦਈਏ ਕਿ ਪੰਜਾਬ 'ਚ ਟੈਂਪਰੇਚਰ ਜ਼ਿਆਦਾ ਹੋ ਰਿਹਾ, ਪੰਜਾਬ 'ਚ ਇਹ ਹੋਊਗਾ। ਅਸੀਂ ਕੋਈ ਵੈਦਰ ਫੋਰਕਾਸਟਰਸ ਨਹੀਂ ਹੈਗਾ, ਪਰ ਇਹਦਾ ਅਸਲ 'ਚ ਪੰਜਾਬ ਦੀ ਸੁਸਾਇਟੀ ਤੇ ਕੀ ਅਸਰ ਪੈ ਰਿਹਾ ਹੈਗਾ, ਇਹ ਆਪਾਂ ਨੂੰ ਰੀਡ ਕਰਨਾ ਪਊਗਾ। ਮੈਂ ਮਤਲਬ ਆਉਣ ਵਾਲੇ ਦਿਨਾਂ 'ਚ ਜ਼ਰੂਰ ਜਿਹੜਾ ਇਸ ਵਾਰ ਕਣਕ ਦੀ ਜਿਹੜੀ ਪ੍ਰੋਡਕਸ਼ਨ ਹੋਈ ਹੈ, ਉਹਦੇ ਬਾਰੇ ਜ਼ਰੂਰ ਦੱਸਾਂਗਾ ਕਿ ਉਹਦੇ ਤੇ ਕੀ ਅਸਰ ਪਿਆਗਾ। ਜਿਵੇਂ 2022 'ਚ ਮੈਂ ਇਹ ਕੀਤਾ ਸੀਗਾ, 2022 'ਚ ਜਦੋਂ ਫਰਵਰੀ ਮਹੀਨੇ 'ਚ ਇੱਕੋ ਲਖਤ ਤੇ ਟੈਂਪਰੇਚਰ ਜ਼ਿਆਦਾ ਹੋਇਆ ਸੀਗਾ, ਵਧਿਆ ਸੀਗਾ, ਉਦੋਂ ਅਸੀਂ ਸਟੱਡੀ ਕੀਤਾ ਸੀਗਾ ਤੇ ਤਕਰੀਬਨ 15% ਜਿਹੜਾ ਝਾੜ ਸੀਗਾ, 10 ਤੋਂ 15% ਤੱਕ ਝਾੜ ਉਸ ਟਾਈਮ ਕਣਕ ਦਾ ਘਟਿਆ ਸੀਗਾ, ਕਿਉਂਕਿ ਗਰਮੀ ਫਰਵਰੀ ਦੇ ਆਖਰ 'ਚ ਗਰਮੀ ਹੋਣ ਕਰਕੇ ਜਿਹੜਾ ਕਣਕ ਦਾ ਸਾਈਜ਼ ਸੀਗਾ, ਉਹ ਛੋਟਾ ਰਹਿ ਗਿਆ ਸੀਗਾ, ਉਹ ਵਜ਼ਨ ਨਹੀਂ ਬਣਾ ਪਾਇਆ ਤੇ ਉਹ ਅਸਰ ਆਪਾਂ ਨੂੰ ਦੇਖਣ ਨੂੰ ਮਿਲਿਆ ਸੀਗਾ। ਬਾਕੀ ਇਸ ਬਾਰੇ ਵੀ ਦੇਖਾਂਗੇ ਕਿ ਜੇ ਹੀਟ ਵੇਵ ਵਗੈਰਾ ਚੱਲਦੀਆਂ ਨੇ ਪੰਜਾਬ 'ਚ, ਕੋਈ ਮਤਲਬ ਦੁਖਦ ਖਬਰ ਨਾ ਹੋਵੇ, ਕਿਸੇ ਦੀ ਮਜ਼ਦੂਰ ਦੀ, ਕਿਸਾਨ ਦੀ ਕੋਈ ਡੈਥ ਦੀ ਖਬਰ ਨਾ ਹੋਵੇ, ਇਹਨਾਂ ਤੇ ਵੀ ਅਸੀਂ ਨਜ਼ਰ ਰੱਖਾਂਗੇ। ਬਾਕੀ ਹੋਰ ਆਉਣ ਵਾਲੇ ਦਿਨਾਂ 'ਚ ਅਸੀਂ ਮੌਸਮ ਨੂੰ ਲੈ ਕੇ ਖਾਸ ਕਰ ਮੌਸਮ, ਮਤਲਬ ਕਿਉਂਕਿ ਆਪਾਂ ਦੇਖ ਰਹੇ ਹਾਂ ਕਿ ਹਜੇ ਮੌਸਮ ਨੂੰ ਲੈ ਕੇ ਪੰਜਾਬ 'ਚ ਉਨੀ ਗੱਲ ਨਹੀਂ ਹੋ ਰਹੀ ਕਿ ਉਹਦਾ ਪ੍ਰੋਡਕਸ਼ਨ ਤੇ ਜਾਂ ਫਿਰ ਲੋਕਾਂ ਦੇ ਜੀਵਨ ਤੇ ਕਿਸ ਕਿਸਮ ਦਾ ਅਸਰ ਪੈ ਰਿਹਾ ਹੈਗਾ। ਹਾਲਾਂਕਿ ਇਹ ਬੜਾ ਐਨਜੀਓਆਈਜ਼ਡ ਜਿਹਾ ਇਸ਼ੂ ਹੈਗਾ, ਐਨਜੀਓ ਵਾਲੇ ਜ਼ਿਆਦਾ ਇਹਨੂੰ ਚੱਕਦੇ ਨੇ, ਪਰ ਖੈਰ ਕਲਾਈਮੇਟ ਚੇਂਜ ਤਾਂ ਪੂਰੇ ਦੁਨੀਆ ਭਰ ਦਾ ਸੱਚ ਹੈਗਾ, ਅੱਡ ਅੱਡ ਥਾਵਾਂ ਤੇ ਆਪਾਂ ਨੂੰ ਦੇਖਣ ਨੂੰ ਮਿਲ ਰਿਹਾ ਹੈਗਾ ਤੇ ਪੰਜਾਬ 'ਚ ਕਿਸ ਕਿਸਮ ਨਾਲ ਵਾਪਰ ਰਿਹਾ ਹੈਗਾ, ਇਹਦੇ ਬਾਰੇ ਅਸੀਂ ਅਗਲੇ ਆਉਣ ਵਾਲੇ ਬੁਲੇਟਿਨਾਂ 'ਚ ਵੀ ਇਹਨੂੰ ਜਾਰੀ ਰੱਖਾਂਗੇ।
ਜੀ, ਸੋ ਇਸੇ ਦੇ ਨਾਲ ਇੱਕ ਹੋਰ ਖਬਰ ਦੇ ਉੱਪਰ ਚਾਨਣਾ ਵੀ ਪਾ ਦਈਏ ਕਿ ਬੀਬੀਐਮਬੀ ਦਾ ਮੁੱਦਾ ਬੜਾ ਗਰਮਾਇਆ ਹੋਇਆ ਹੈ ਪੰਜਾਬ ਦੇ ਵਿੱਚ। ਬੀਤੇ ਕੱਲ ਜਦੋਂ ਮੁੱਖ ਮੰਤਰੀ ਸਾਹਿਬ ਪੰਜਾਬ ਦੇ ਵੀਡੀਓ ਪਾਉਂਦੇ ਨੇ ਇੱਕ ਲਾਲ ਕੰਧ ਦੇ ਅੱਗੇ ਖੜੇ ਹੋ ਕੇ ਵੀ ਭਾਈ ਬੀਜੇਪੀ ਸਾਡੇ ਨਾਲ ਧੱਕਾ ਕਰ ਰਹੀ ਹੈ ਤੇ ਅਸੀਂ ਬੀਬੀਐਮਬੀ ਦੇ ਵਿੱਚੋਂ ਜਿਹੜਾ ਜਾਂਦਾ ਪਾਣੀ ਜਾਂਦਾ ਖਾਸ ਤੌਰ ਤੇ ਹਰਿਆਣੇ ਨੂੰ, ਉਸ 'ਚ ਕਟੌਤੀ ਕਰ ਰਹੇ ਹਾਂ, ਉਸ ਨੂੰ ਬੰਦ ਕਰ ਰਹੇ ਹਾਂ। ਇਹ ਦੱਸ ਦਈਏ ਤੁਹਾਡੀ ਜਾਣਕਾਰੀ ਦੇ ਲਈ ਕਿ ਪਿਛਲੇ 17 ਦਿਨ ਤੋਂ ਪੰਜਾਬ ਦੇ ਭਾਖੜਾ ਨਹਿਰ ਚੋਂ ਹਰਿਆਣੇ ਨੂੰ ਪਾਣੀ ਦੀ ਸਪਲਾਈ 8500 ਕਿਊਸਿਕ ਤੋਂ ਘਟਾ ਕੇ 4000 ਕਿਊਸਿਕ ਕਰ ਦਿੱਤੀ ਹੈ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਹਰਿਆਣਾ ਨੇ ਮਾਰਚ ਵਿੱਚ ਹੀ ਆਪਣਾ ਪਾਣੀ ਦਾ ਕੋਟਾ ਜਿਹੜਾ ਸੀ ਉਹ ਖਤਮ ਕਰ ਲਿਆ ਹੈ। ਉਹ ਮਾਨਵੀ ਆਧਾਰ ਤੇ 4000 ਕਿਊਸਿਕ ਪਾਣੀ ਹਰਿਆਣਾ ਨੂੰ ਦੇ ਰਹੇ ਨੇ। ਹਾਲਾਂਕਿ ਕਹਿੰਦੇ ਵੀ ਹਰਿਆਣੇ ਨੇ ਆਪਣਾ ਕੋਟਾ ਤਾਂ ਖਤਮ ਕਰ ਲਿਆ, ਪਰ ਉਹਨੂੰ ਮਾਨਵੀ ਆਧਾਰ ਤੇ ਹੋਰ ਜਿਹੜਾ ਪਾਣੀ ਦਿੱਤਾ ਜਾ ਰਿਹਾ 4000 ਕਿਊਸਿਕ। ਤੇ ਇਸੇ ਦੇ ਨਾਲ ਅੱਜ ਖਾਸਾ ਮੁੱਦਾ ਇਹ ਗਰਮਾਇਆ ਰਿਹਾ ਸਾਰੇ ਦੇ ਸਾਰੇ ਦਿਨ। ਤੇ ਤੁਹਾਡੀ ਜਾਣਕਾਰੀ ਦੇ ਲਈ ਦੱਸ ਦਈਏ ਕਿ ਸਰਬ ਪਾਰਟੀ ਮੀਟਿੰਗ ਪੰਜਾਬ ਸਰਕਾਰ ਦੇ ਵੱਲੋਂ ਬੁਲਾ ਲਈ ਗਈ ਹੈ। ਕੱਲ ਸਰਬ ਪਾਰਟੀ ਮੀਟਿੰਗ ਹੋਵੇਗੀ ਤੇ ਸੋਮਵਾਰ ਨੂੰ ਸਪੈਸ਼ਲ ਇਜਲਾਸ ਵਿਧਾਨ ਸਭਾ ਦਾ ਵੀ ਇਸ ਤੇ ਸੱਦ ਲਿਆ ਗਿਆ ਹੈ, ਕਿਉਂਕਿ ਅੱਜ ਰੱਜ ਕੇ ਡਰਾਮਾ ਭਾਖੜਾ ਡੈਮ ਦੇ ਉੱਪਰ ਹੋਇਆ ਨੰਗਲ ਦੇ ਵਿੱਚ, ਉੱਥੇ ਚਾਬੀਆਂ ਖੋਹ ਲਈਆਂ ਗਈਆਂ, ਪੁਲਿਸ ਪੰਜਾਬ ਦੀ ਲਾ ਦਿੱਤੀ ਗਈ ਵੱਡੇ ਪੱਧਰ ਦੇ ਉੱਪਰ। ਹੁਣ ਸਾਰਿਆਂ ਦੀਆਂ ਨਿਗਾਹ ਜਿਹੜੀਆਂ ਨੇ ਉਹ ਭਗਵੰਤ ਮਾਨ ਦੇ ਉੱਪਰ ਟਿਕੀਆਂ ਹੋਈਆਂ ਨੇ ਕਿ ਕਿਵੇਂ ਉਹ ਇਸ ਨੂੰ ਚਲਾਉਂਦੇ ਨੇ, ਕਿਵੇਂ ਕਰਦੇ ਨੇ। ਸੋ ਪੁਨੀਆ ਜੀ, ਤੁਸੀਂ ਵੀ ਇਸ ਤੇ ਪਾ ਦਿਓ ਚਾਨਣਾ ਜੇਕਰ ਤੁਹਾਡੇ ਕੋਲ ਕੋਈ ਬਰੀਕ ਭਿੰਨੀ ਜਾਣਕਾਰੀ ਹੋਵੇ ਇਸ।
ਹਾਂਜੀ, ਇਹਦੇ 'ਚ ਇਹ ਵੀ ਹੈਗਾ ਕਿ ਡਿਸਟ੍ਰਿਕਟ ਵਾਈਜ਼ ਵੀ ਇਸ ਨੂੰ ਲੈ ਕੇ ਪ੍ਰਦਰਸ਼ਨ ਹੋਏ ਨੇ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਵੀ ਪ੍ਰਦਰਸ਼ਨ ਕੀਤੇ ਹੈਗੇ ਆ। ਇਸ ਮੁੱਦੇ ਨੂੰ ਲੈ ਕੇ ਜਿਹੜੇ ਪੰਜਾਬ ਦੀਆਂ ਪਾਰਟੀਆਂ ਨੇ ਉਹ ਲਗਭਗ ਆਪਾਂ ਨੂੰ ਇੱਕੋ ਉਸ ਤੇ ਪਲੇਨ ਤੇ ਗੱਲ ਕਰਦੀਆਂ ਨਜ਼ਰ ਆ ਰਹੀਆਂ ਨੇ। ਰਾਜਸਥਾਨ ਨੂੰ ਪਾਣੀ ਜਾਂਦਾ ਉਹ ਵੀ ਇੱਕ ਇਸ਼ੂ ਬਣ ਰਿਹਾ ਹੈਗਾ, ਜਿਹੜਾ ਹਰਿਆਣਾ ਨੂੰ ਪਾਣੀ ਜਾਂਦਾ ਗਾ ਉਹ ਵੀ ਇੱਕ ਇਸ਼ੂ ਬਣ ਰਿਹਾ ਹੈਗਾ। ਉਹ ਕਿਸ ਕਿਸਮ ਨਾਲ ਅੱਗੇ ਇਹਦੇ ਤੇ ਗੱਲ ਤੁਰੂਗੀ, ਉਹਦੇ ਤੇ ਆਪਾਂ ਨੂੰ ਲਗਾਤਾਰ ਨਜ਼ਰ ਬਣਾ ਕੇ ਰੱਖਣੀ ਪਊਗੀ, ਆਲ ਪਾਰਟੀ ਮੀਟਿੰਗ ਤੇ ਵੀ ਤੇ ਜਿਹੜਾ ਪੰਜਾਬ ਦਾ ਸਪੈਸ਼ਲ ਵਿਧਾਨ ਸਭਾ ਸੈਸ਼ਨ ਬੁਲਾਇਆ ਗਿਆ ਉਹਦੇ ਤੇ ਵੀ। ਇਹ ਮਤਲਬ ਜਿਵੇਂ ਮੇਰੀ ਗੱਲ ਹੋ ਰਹੀ ਸੀਗੀ ਇੱਕ ਖੇਤੀਬਾੜੀ ਵਿਸ਼ੇਸ਼ੱਗ ਨਾਲ ਕੁਝ ਦਿਨਾਂ ਪਹਿਲਾਂ, ਉਹਨਾਂ ਦਾ ਕਹਿਣਾ ਸੀਗਾ ਕਿ ਇਹ ਜਿਹੜਾ ਸਾਰਾ ਮਾਮਲਾ ਹੈਗਾ ਪਾਣੀ ਨੂੰ ਲੈ ਕੇ, ਇਹ ਰੌਲਾ ਪੈਣਾ ਹੀਗਾ ਤੇ ਇਹ ਕਿਵੇਂ ਅੱਗੇ ਇਹਦੇ ਤੇ ਗੱਲ ਹੋਊਗੀ ਕਿ ਸੈਂਟਰ ਇਹਦੇ ਤੇ ਪੰਜਾਬ ਤੇ ਕੋਈ ਦਬਾਅ ਪਾਊਗਾ ਜਾਂ ਫਿਰ ਪੰਜਾਬ ਆਪਣੇ ਹਿਸਾਬ ਨਾਲ ਕੁਝ ਚੀਜ਼ਾਂ ਕਰ ਪਾਊਗਾ, ਉਹ ਅੱਗੇ ਆਉਣ ਵਾਲੇ ਦਿਨਾਂ 'ਚ ਆਪਾਂ ਨੂੰ ਸਮਝ ਆਊਗਾ ਜੀ।
ਜੀ, ਸੋ ਵੇਖਾਂਗੇ ਬਣਦਾ ਕੀ ਹੈ। ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ ਹੈ। ਸੋ ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਪੁਨੀਆ ਜੀ।
ਧੰਨਵਾਦ ਜੀ।
ਸੋ ਇਹ ਸਨ ਸਾਡੇ ਨਾਲ MANDEEP PUNIA ਜੀ, ਜਿਨ੍ਹਾਂ ਨੇ ਵੱਖ-ਵੱਖ ਖਬਰਾਂ ਦੇ ਉੱਪਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ ਹੈ। ਕਿਵੇਂ ਲੱਗਿਆ ਤੁਹਾਨੂੰ ਪ੍ਰੋਗਰਾਮ? ਤੁਸੀਂ ਆਪਣੇ ਵਿਚਾਰ, ਰਾਏ, ਟਿੱਪਣੀਆਂ ਸਾਡੇ ਨਾਲ ਸਾਂਝਾ ਕਰ ਸਕਦੇ ਹੋ। ਜੁੜੇ ਰਹੋ Punjabi Radio ਤੇ Punjabi ਟੀਵੀ USA ਦੇ ਨਾਲ, ਕਿਉਂਕਿ ਪ੍ਰੋਗਰਾਮਾਂ ਦੀ ਲਗਾਤਾਰਤਾ ਇਸੇ ਤਰ੍ਹਾਂ ਬਰਕਰਾਰ ਰਹੇਗੀ। ਧੰਨਵਾਦ, ਸਤਿ ਸ਼੍ਰੀ ਅਕਾਲ।